ਲੈ ਡਰਾਉਣ ਨੂੰ ਮੈਂ ਕੀ ਕਹਤਾ?
ਕੀ ਹੋ ਗਿਆ ਇਹਨਾਂ ਨੂੰ?
ਉਹ ਆਹੋ, ਉਹ ਹਰਸ਼ ਕੀ ਪਈ ਬੈਠੀ ਹੈਗੀ।
ਲੜ ਤਾਂ ਨਹੀਂ ਪਏ ਕਿਤੇ? ਕੀ ਪਾ ਰੱਖਿਆ?
ਉਹ ਲਫਾਫਾ ਜਿਹਾ ਪਾ ਰੱਖਿਆ। ਹੋਰ
ਦੇਖਾਂ ਭਲਾ ਕੀ ਲਿਫਾਫਾ ਕਾਹਦਾ ਪਾਈ ਬੈਠੀ।
ਦੇਖ ਕੇ ਆ। ਮੈਂ ਦੇਖ ਲਾ, ਉਹਨੂੰ ਪਹਿਲਾਂ ਪਤਾ ਸੀ ਮੇਰੇ ਸਾਲੇ ਦਾ ਹੋ ਖੜਿਆ ਮੋਟਰਸਾਈਕਲ ਵੀ ਘਰੇ ਆ ਗਿਆ ਉਹ। ਚੱਲ ਪੁੱਛਦਾ ਜਾ ਕੇ ਹਰਸ਼ਜੀਤ ਤੋਂ। ਹੁਣ ਉਹ ਮੱਛਰਦਾਨੀ ਜਿਹੀ ਲਵਾ ਲਈ, ਦੇਖ ਕਾਲਾ ਤਾਂ ਇੱਧਰ ਪੈ ਜਾਂਦਾ ਉਹਦੇ।
ਹਾਂ,
ਮੈਂ ਕਹਤਾ ਮੈਂ ਮੱਛਰਦਾਨੀ ਮੈਨੂੰ ਪੈ ਜਾਣ ਤੇ ਉਹ ਤੰਬੂ ਜਿਹਾ ਨਹੀਂ ਬਣ ਜਾਂਦਾ।
ਹਾਂ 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 ਹਾਂ,
ਕਹਿੰਦੀ ਨਾ ਨਾ ਮੰਜੇ ਤੇ ਪੈ ਜਾ, ਕਹਿੰਦੀ ਆਪਦਾ, ਕਹਿੰਦੀ ਉਹ ਤਾਂ ਪੱਟ ਦੇਗਾ ਇਹਨੂੰ ਮੱਛਰਦਾਨੀ ਜੀ ਨੂੰ।
ਸੋਹਲ ਵਾਲੇ ਨੇ ਸੋਹਲ ਕਹੋ।
ਉਹ ਖੜ ਜਾ।
ਮੈਨੂੰ ਮੱਛ ਉਹਦੇ ਵਿੱਚ ਵੀ ਨਹੀਂ ਪਾਇਆ ਵਾ।
ਮੈਂ ਤਾਂ ਉੱਥੇ ਹੀ ਬੈਠਾ ਜੁੱਡੂ ਜਿਹਾ। ਸ਼ਾਮੇ ਸ਼ਾਮੇ ਨਾ ਵੱਢ ਲਾਂ, ਇਤਨੇ ਹੱਥ ਨੇ ਜੇ ਠੰਡ ਜੀ ਹੋ ਜੂਗੀ। ਇਤਨੇ ਚਾਹ ਚੂ ਪੀ ਆਵਾਂਗੇ, ਚਾਰ ਪਰੌਂਠੇ ਖਾ ਆਵਾਂਗੇ ਘਰੇ। ਇਹ ਤਾਂ ਊਂ ਰੰਗ ਜਿਹਾ ਹੋਰ ਆ ਭੈਣ ਦਾ। ਚੱਲ ਫਿਰ ਵੱਢਣੀ ਤਾਂ ਉਹੀ ਆ ਜਿਹੜਾ ਸੁਨਹਿਰੀ ਜਿਹਾ ਰੰਗ ਆ। ਚੱਲ ਦਾਤੀ ਰੱਖ ਇੱਥੇ, ਘਰੇ ਹੀ ਵਗ ਜਾਂਦੇ ਆ। ਕਹਿੰਦਾ ਮਰਨਾ ਤਾਂ ਨਹੀਂ, ਊਂ ਦੌਰਾ ਪੈ ਜੂਗਾ। ਇੱਧਰ ਤਾਂ ਜੌਬ ਤੇ ਠੀਕ ਸੀ। ਬਹੁਤ ਬੁਰਾ ਹਾਲ ਆ, ਮਸਾਂ ਪਹੁੰਚਿਆ। ਮਾਸੀ ਏ, ਮਾਸੀ,
ਮੈਂ ਕਿਹੜਾ ਆ ਗਿਆ ਮਾਸੀ ਵਾਲਾ ਹੁਣ?
ਸੌਂ ਗਿਆ? ਹੋਰ ਤੂੰ ਤਾਂ ਮੌਜ ਨਾ ਪਿਓ ਘੋੜੇ ਵੇਚ ਕੇ ਜਿਵੇਂ।
ਪੁੱਛਣਾ ਪੁੱਤ, ਹੁਣ ਵਿਹਲੀਆਂ ਹੋਈਆਂ ਸੀ।
ਬੜਾ ਬੁਰਾ ਹਾਲ ਆ।
ਗੁਰਜੀਤ, ਪਾਣੀ ਲਿਆ ਦੇ ਮੁੰਡੇ ਨੂੰ।
ਹਾਂ,
ਹੋਰ ਮੈਂ ਤਾਂ 2 ਕਿੱਲਿਆਂ ਦਾ ਘੇਰਾ ਲਾ ਆਇਆ।
ਐ ਥੱਕ ਕੇ ਆਇਆ ਖੇਤੋਂ, ਪਾਣੀ ਲਿਆ ਕੇ ਦੇ।
ਨਹੀਂ, ਉਹ ਦੇ ਦੂਗੀ, ਉਹ ਅਰਸ਼ ਫੜਾ ਦੂਗੀ ਪਾਣੀ।
ਪੈ ਗਈ ਉਹ ਕਿਹੜਾ ਪਾਣੀ ਫੜਾਊਗੀ, ਤੂੰ ਲਿਆ ਕੇ ਦੇ ਜਵਾਕ ਨੂੰ।
ਆ ਪਤਾ ਹੁਣ ਥੱਕ ਕੇ ਪਈਆਂ।
ਲਿਆ ਦੇ ਮਾਸੀ, ਤੂੰ ਲਿਆ ਦੇ, ਤੂੰ ਲਿਆ ਦੇ ਮੈਨੂੰ।
ਚਲ ਮੈਂ ਲਿਆਦਾ ਨਹੀਂ ਆ, ਬਹਿ ਜਾ ਤੂੰ।
ਸੁੱਖ ਤਾਂ ਕਹਿੰਦਾ ਮੇਰਾ ਸਿਰ ਦੁਖਣ ਲੱਗ ਗਿਆ, ਨਾਲੇ ਚਾਹ ਕਰਵਾ ਲਈ, ਆਇਆ ਨਹੀਂ।
ਜਾ ਲਿਆ ਜਾ ਕੇ ਜਾ। ਉਹ ਤਾਂ ਪਤਾ ਸੀ ਪੁੱਤ ਮੈਨੂੰ ਜਦੋਂ ਤੂੰ ਗਿਆ ਸੀ ਪਹਿਲੀ।
ਉਹ ਤੋਂ ਤਾਂ ਦੋ ਰੁੱਗ ਨਹੀਂ ਵੱਢੇ ਗਏ। ਮੈਂ ਤਾਂ ਫਿਰ ਸਾਰੇ ਗੇੜੇ ਲਾ ਕੇ, ਉਹ ਤਾਂ ਕਹਿੰਦਾ ਸੀਗਾ, ਕਹਿੰਦਾ ਮੈਨੂੰ ਤਾਂ ਉਸੇ ਨੇ ਭੇਜਤਾ ਮਾਸੀ।
ਵੱਢ ਤੇ ਆਇਆ ਨਾਲੇ ਹੁਣ
ਮੈਂ ਤਾਂ ਕਿਹਾ ਸੀ ਵੀ ਆਪਾਂ ਕੰਮ ਨਿਬੇੜ ਕੇ ਦੋਨੀ ਬਾਗ ਚੱਲਾਂਗੇ। ਉਹ ਕਹਿੰਦਾ ਠੰਡੇ ਹੋਏ ਕਰ ਲਈ, ਕਹਿੰਦਾ ਯਾਰ ਰੈਸਟ ਕਰਿਆ, ਕਹਿੰਦਾ ਮੇਰਾ ਵੀ ਸਿਰ ਦੁਖਣ ਲੱਗ ਗਿਆ।
ਫਿਰ ਆ ਜਾਂਦਾ, ਸੁੱਖ ਵੀ ਨਾਲ ਹੀ ਆ ਜਾਂਦਾ।
ਹੋਰ ਕੰਮ ਹੁੰਦਾ ਨਹੀਂ ਉਹ ਤੋਂ ਗਰਮੀ 'ਚ।
ਉਹ ਤਾਂ ਮੈਂ ਪਹਿਲਾਂ ਕਿਹਾ ਸੀ ਪੁੱਤ, ਮੈਂ ਤੇਰਾ ਸਾਲਾ ਸੁੱਖ ਨਾਲ ਕੰਮ ਵਾਲਾ ਹੈ, ਤੂੰ ਇਹਨੂੰ ਨਾਲ ਰੱਖ।
ਹਾਂ,
ਮਹਾ ਆਲੇ ਦੁਆਲੇ ਵੱਢ ਦੋ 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 ਖੁੱਡ ਮਖਾਂ।
ਤਾਂ ਹੀ ਰਹਿ ਗਿਆ ਫਿਰ ਮੈਂ। ਉਹ ਤੋਂ ਹੁੰਦਾ ਨਹੀਂ ਕੰਮ ਗਰਮੀ 'ਚ।
ਹੋਰ ਹੁਣ
ਹੂੰ ਨਾ ਦਾਣਾ ਫੱਕਾ ਸਮਾ ਜੂ, ਹਾਂ ਦਾਣਾ ਫੱਕਾ ਸਮਾ ਜੂੰਗਾ ਮੈਂ,
ਕੰਮ ਬਾਕੀ ਸਿਰੇ ਉਹਨੇ ਕਰਿਆ ਹੀ ਨਹੀਂ ਪਹਿਲੇ ਦਿਨੋਂ, ਉਹ ਤਾਂ ਖਾਣ ਤੇ ਆ ਬਸ। ਚੱਲ ਕੋਈ ਨਹੀਂ ਪੁੱਤ ਬਣ ਕੇ ਹੁਣ ਤੂੰ 4 ਦਿਨ ਹੋਰ ਰਹਿ। ਆ ਮਸ਼ੀਨ ਵਾਲੇ ਨੂੰ ਕਹਿ ਰੱਖਿਆ, ਆਪਣੀ ਨਿਆਈ ਵਾਲੀ ਤਾਂ ਦਿਖਾਈ ਪਈ ਐ।
ਕੋਈ ਨਹੀਂ। ਹੂੰ
ਡੌਗੀਆਂ ਜਿਵੇਂ ਵੱਢ ਦਿੰਦੇ ਵਿੱਚੋਂ ਕੁੱਤਿਆਂ ਜਿਹੇ ਨੇ ਲੱਤ ਰੱਖੀਆਂ ਨੇ ਜਿਹੜੀਆਂ।
ਸਾਰੀਆਂ ਚੱਕਤੀਆਂ। ਚੱਲ ਮੈਂ ਨਹਾ ਕੇ ਕਰਦਾ ਰੈਸਟ ਮਾਸੀ, ਤੁਸੀਂ ਨਾ ਪਰੌਂਠੇ ਲਾ ਦਿਓ ਚਾਰ ਚਾਹ ਨਾਲ, ਚੰਗਾ?
ਹਾਂ ਚੱਲ ਕੋਈ ਨਹੀਂ ਪੁੱਤ, ਆਰਾਮ ਕਰ ਲੈ ਅੰਦਰ।
ਹਾਂ ਠੀਕ ਆ।
ਕੰਮ ਕਰਕੇ ਆਇਆ ਮੁੰਡਾ।
ਮੈਨੂੰ ਨਹੀਂ ਲੱਗਦਾ ਇਹ ਕੰਮ ਕਰਕੇ ਆਇਆ, ਇਹ ਤਾਂ ਵਧਾ ਕੇ ਆਇਆ ਕੰਮ।
ਹਾਂ, ਆਲੇ ਦੁਆਲੇ ਵੱਢਿਆ ਆਇਆ, ਕਹਿੰਦਾ ਮੈਂ ਤਾਂ ਦੁੱਖ ਕੁਛ ਲੱਗਦਾ ਤੈਨੂੰ ਪੈਰ ਤੇ ਤਾਂ ਮਿੱਟੀ ਨਹੀਂ ਪੈ।
ਨਾ ਕੁਛ ਨਹੀਂ ਕਰਕੇ ਪੁੱਛ ਲਈ ਸੁੱਖ।
ਕਮਾਲ ਹੋ ਗਈ ਯਾਰ, ਕਾਲਾ ਜਿਹਾ ਗਿਆ ਤਾਂ ਗਿਆ ਕਿੱਥੇ ਪੈਂਦਾ? ਗਰਮੀ ਬਲੇ ਤੂੰ ਤਾਂ ਡਿੱਗਾ ਡੁੱਗਾ ਪਿਆ ਪਤੰਦਰ ਇੱਧਰ, ਇਹ ਨੂੰ ਦੌਰਾ ਦਰਾ ਪੈ ਗਿਆ ਹੋਵੇ। ਕਣਕ ਵੀ ਉਵੇਂ ਡਿੱਗੀ ਹੋਈ ਸਾਰੀ ਯਾਰ। ਕਮਾਲ ਦੀ ਗੱਲ ਆ ਯਾਰ। ਸਾਲਾ ਮੈਨੂੰ ਤਾਂ ਲੱਗਦਾ ਸ਼ਾਰੀ ਖਿੜ ਗਿਆ, ਘਰੇ ਕੋਨੇ ਭੱਜ ਗਿਆ। ਚੱਲ ਦੇਖਦਾ ਘਰੇ ਜਾ ਕੇ ਸਾਲੇ ਨੂੰ।
ਸੁੱਖ ਨੂੰ ਪੁੱਛ ਲਈ, ਕੋਈ ਕੰਮ ਨਹੀਂ ਕਰਕੇ ਆਏਗਾ ਇਹ। ਤੈਨੂੰ ਲੱਗਦਾ ਕੰਮ ਆ? ਕਿੱਡਾ ਕੰਮ ਆਗਾ? ਹਜੇ ਜਵਾਕ ਨੂੰ ਕਹੂਗਾ, ਜਵਾਕ ਤਾਂ ਸਾਰਾ ਦਿਨ ਕੰਮ ਕਰਦਾਗਾ।
ਕੰਮ ਵਾਲਾ ਕੰਮ ਵਾਲਾ ਕੰਮ ਵਾਲਾ ਕਿਹੜਾ ਕੰਮ ਵਾਲਾ ਹੁੰਦਾ? ਪੈਰ ਤੇ ਤਾਂ ਮਿੱਟੀ ਨਹੀਂ ਉਹ ਕਰਨ ਦਿੰਦਾ। ਤੜਕੇ ਬੋਦੀਆਂ ਵਾਲੂਗਾ, ਆ ਗਿਆ ਬੋਦੀਆਂ। ਹੁਣ ਵੀ ਅੰਦਰ ਜਾ ਕੇ ਦੇਖ ਲੈ, ਸੀਸੇ ਮੂਹਰੇ ਖੜੂ ਘੇਰਾ।
ਨਹੀਂ, ਪੈਰ ਤੇ ਮਿੱਟੀ ਇਹ ਨਹੀਂ ਪੈਣ ਦਿੰਦੇ ਭੈਣ ਭਾਈ। ਕੰਮ ਇਹ ਕਿਹੜੇ ਵੇਲੇ ਕਰੂਗਾ? ਇਹ ਕਿਹੜੀਆਂ ਇਹ ਦੌਗੀਆਂ ਵੱਢ ਕੇ ਆਏਗਾ?
ਚੱਲ ਕੋਈ ਨਹੀਂ, ਸੁੱਖ ਕਿਹੜਾ ਕਿਤੇ ਪਾਸੇ ਗਿਆ, ਉਹ ਆਊਗਾ, ਉਹਨੂੰ ਪੁੱਛਦੇ ਆਪਾਂ ਵੀ ਕੰਮ ਕਰਿਆ ਨੇ।
ਨਹੀਂ, ਉਹ ਉਹਨੂੰ ਸਾਰਾ ਪਹਿਰਾ ਲਾ ਕੇ ਰੱਖਿਆ ਹੋਊਗਾ, ਆਪ ਬੈਠਾ ਹੋਊ। ਸੁੱਖ ਨੇ ਜਮਾਂ ਨੀ ਦੱਸਣਾ ਆ ਕੇ ਆਪਾਂ ਨੂੰ ਇਹ ਗੱਲ ਵੀ ਇਹਨੇ ਕੰਮ ਕਰਿਆ ਨਹੀਂਗਾ। ਉਹ ਤਾਂ ਕਹੂ ਕਰਿਆਗਾ।
ਹੁਣ ਉਹਨੇ ਪੱਲੀ ਕਰਤੀ, ਉਹ ਨਹੀਂ ਆਖੇ ਲੱਗੀ ਦੇਖ।
ਉਹ ਤਾਂ ਕਹਿੰਦੀ ਤੁਸੀਂ ਕਰ ਲਓ, ਕਹਿੰਦੀ ਮੇਰੇ ਤੋਂ ਹੁੰਦੀ ਨਹੀਂ।
ਲਾਈ ਨਹੀਂ ਕੰਮ ਮਾਂ ਪਿਓ ਨੇ, ਜਮੀ ਨਹੀਂ ਕਰਾਇਆ ਹੋਣਾ ਮੈਨੂੰ ਲੱਗਦਾ, ਪਤਾ ਨਹੀਂ।
ਦੋਨਾਂ ਤੋਂ ਨਹੀਂ ਕਰਾਇਆ, ਦੋਨੇ ਆਪਣੇ ਪੱਲੇ ਪਾਤੇ।
ਵੀਰੇ ਨੂੰ ਤਾਂ ਬਾਹਲੇ ਪਸੰਦ ਨੇ ਕੜੀ ਚੌਲ, ਅੱਜ ਤਾਂ ਉਹਦੇ ਪਸੰਦ ਦੇ ਕੜੀ ਚੌਲ ਹੀ ਬਣਾਉਂਗੀ।
ਭੈਣੇ ਨਹਾ ਤਾਂ ਮੈਂ ਆਇਆ, ਕੀ ਬਣਾਈ ਜਾਂਦੀ ਆ?
ਕੜੀ ਚੌਲ ਬਣਾਉਣੀ ਆ ਵੀਰੇ।
ਅੱਛਾ, ਇਹ ਤਾਂ ਤੂੰ ਜਮੀ ਮੇਰੇ ਮਨ ਦੀ ਛੀਨ ਲਈ।
ਹਾਂ, ਤਾਂ ਹੀ ਮੈਂ ਬਣਾਏ ਨੇ, ਮੈਨੂੰ ਪਤਾ ਵੀ ਤੈਨੂੰ ਪਸੰਦ ਨੇ,
ਮੇਰਾ ਜੀ ਕਰੀ ਜਾਂਦਾ ਸੀ ਅੱਜ।
ਤਾਂ ਹੀ ਮੈਂ ਬਣਾ ਲਏ।
ਹਾਂ, ਤੇ ਨਾਲੇ ਅੱਜ ਤੂੰ ਮੇਰੀ ਭੈਣ ਲੱਗਦੀ ਆ, ਪਹਿਲਾਂ ਤੂੰ ਵੀ ਪੇਂਡੂ ਜੀ ਲੱਗਦੀ ਸੀਗੀ।
ਹਜੇ ਦੇਖੀ ਤਾਂ ਜਾਈਂ ਘਰੇ ਕੀ ਰੌਲਾ ਪੈਂਦਾ।
ਕੋਈ ਗੱਲ ਨਹੀਂ ਬਾਈ, ਜਾਣ ਦੇ ਰੌਲਾ। ਕੱਲ ਨੂੰ ਹੁਣ ਕੋਈ ਆਪਣਾ ਰਿਸ਼ਤੇਦਾਰ ਆ ਕੇ ਆਖਣਗੇ, ਕੀ ਕਹਿਣਗੇ ਵੀ ਰੁਲ ਗਈ ਇੱਥੇ ਪੇਂਡੂ ਜੀ ਬਣ ਗਈ।
ਉਹੀ ਤਾਂ ਗੱਲ।
ਚੱਲ ਮੈਂ ਸੌਣਾ ਭੈਣੇ, ਮੈਨੂੰ ਨਾ ਠਾ ਦੀ ਜਦੋਂ ਬਣ ਗਏ ਹੈ।
ਹਾਂ ਕੋਈ ਨਹੀਂ, ਮੈਂ ਫੜਾ ਆਉਂਗੀ।
ਚੰਗਾ, ਮੈਂ ਚਾਹ ਪਰੌਂਠੇ ਗਏ ਦੀ, ਉਹ ਆਪੇ ਬਣਾ ਦੇਣੀਆਂ ਬੁੜੀਆਂ ਹੀ, ਇਹਨੂੰ ਆਰਡਰ ਕਰਦੀ।
ਪਰੌਂਠਿਆਂ ਦਾ ਤਾਂ ਮੈਂ ਉਹਨਾਂ ਨੂੰ ਕਹੂੰਗੀ, ਕੜੀ ਚੌਲ ਮੈਂ ਬਣਾ ਲੂੰਗੀ, ਬਣਾਉਣੇ ਨਹੀਂ ਆਉਂਦੇ ਉਹਨਾਂ ਨੂੰ ਚੱਜ ਨਾਲ।
ਹਾਂ, ਮੈਂ ਪੈਣਾ। ਚੰਗਾ, ਹਾਂ, ਮੈਨੂੰ ਬੈਲ ਮਾਰਦੀ, ਤੈਨੂੰ ਏਸੀ ਚੋਂ ਨਿਕਲਣ ਦੀ ਲੋੜ ਨਹੀਂ।
ਠੀਕ ਹੈ, ਕੋਈ ਠੀਕ ਹੈ, ਕੋਈ ਨੀ।
ਮੈਂ ਦੇਖ ਲਾ, ਨੂੰ ਪਹਿਲਾਂ ਪਤਾ ਸੀ ਮੇਰੇ ਸਾਲੇ ਦਾ ਹੋ ਖੜਿਆ ਮੋਟਰਸਾਈਕਲ ਵੀ ਘਰੇ ਆ ਗਿਆ ਉਹ। ਚੱਲ ਪੁੱਛਦਾ ਜਾ ਕੇ ਹਰਸ਼ ਜੀ ਤੋਂ। ਹਰਸ਼,
ਕੀ ਹੋ ਗਿਆ? ਹਾਂ ਦੇਖਦਾ
ਓਏ ਆ ਕੀ ਬਾਹਰ ਰੱਖਿਆ ਲਫਾਫਾ ਯਾਰ ਤੂੰ?
ਕੱਪੜੇ ਨੇ, ਅੱਜ ਤਾਂ ਤੁਹਾਨੂੰ ਪਿੰਡ ਵਾਲਿਆਂ ਨੂੰ ਪਤਾ ਨਹੀਂ, ਜਿਹੜੇ ਕੱਪੜੇ ਹੁੰਦੇ ਨੇ ਚਾਹੀਦੇ ਉਹਨਾਂ ਨੂੰ ਤੁਸੀਂ ਲਿਫਾਫਾ ਦੱਸਦੇ ਹੋ।
ਮੈਂ ਤਾਂ ਪਹਿਲੀ ਵਾਰ ਦੇਖੇ ਨੇ ਆਹ।
ਪਾਏ ਹੁਣ ਤਾਂ ਕਦੇ ਤਾਂ ਹੀ ਆ।
ਨਾਲੇ ਮੇਰੀ ਗੱਲ ਸੁਣ ਲੈ, ਬਾਹਰ ਬੂਹਰ ਨਾ ਨਿਕਲ ਜੀ ਕੱਪੜੇ ਪਾ ਕੇ, ਆ ਕੁੱਤੇ ਕਾਤੇ ਮਗਰ ਪੈ ਜਾਣਗੇ।
ਤੇਰੇ ਮਗਰ ਨਹੀਂ ਪੈਂਦੇ ਸੀ ਦਿਨ ਉਦੋਂ ਤੂੰ ਪਾਰਟੀ ਤੇ ਮੇਰੇ ਮਗਰ ਨਾਲ ਪਾ ਕੇ ਗਿਆ ਸੀ ਖੁੱਲੇ ਖੁੱਲੇ।
ਓਏ ਆਹ ਕੱਪੜੇ ਕੌਣ ਪਾਉਂਦਾ ਫਿਰ? ਕੱਪੜੇ ਨੇ ਕੋਈ ਆਹ?
ਇਹੀ ਤਾਂ ਕੱਪੜੇ ਨੇ, ਹੋਰ ਕੱਪੜੇ ਕਿਹੜੇ ਹੁੰਦੇ ਨੇ?
ਬੀਬੀ ਹੋਰਾਂ ਨੂੰ ਨਹੀਂ ਪਤਾ ਕੱਪੜਿਆਂ ਦਾ? ਬੀਬੀ ਹੋਰਾਂ ਨੇ ਦੱਸ ਨਹੀਂ ਕਿਤੇ ਮੇਰੇ ਕੱਪੜੇ ਪਾਏ ਲਾ ਦੇ ਆ ਨਵੇਂ, ਦੂਜੇ ਪਾ ਲਾ ਆਪਦੇ ਸੂਟ ਜਾ।
ਮੈਥੋਂ ਨਹੀਂ ਪੈਂਦੇ, ਮੈਂ ਤਾਂ ਆਹੀ ਪਾਇਆ ਕਰੂੰਗੀ ਨਾ, ਮੈਂ ਕਦੇ ਪਾਏ ਸੀਗੇ ਉਹ ਸੂਟ।
ਓਹੋ, ਚੱਲ ਕੋਈ ਨਾ, ਪਾਤਾ ਹੀ ਲੈ ਤੂੰ, ਬਾਹਰ ਨਾ ਨਿਕਲੀ ਤੂੰ, ਅੰਦਰ ਹੀ ਪਈ ਰਹਿ।
ਕਿਉਂ ਬਾਹਰ ਨਿਕਲ ਨੂੰ ਮੈਨੂੰ ਕੀ ਹੋਇਆ?
ਉਧਰ ਬੀਬੀ ਦੇ ਸੁਭਾਅ ਦਾ ਪਤਾ ਤਾਂ ਹੈਗਾ ਹਰਸ਼।
ਤੂੰ ਤਾਂ ਬੀਬੀ ਹਰਾਂ ਦੇ ਥੱਲੇ ਲੱਗਿਆ ਹੋਇਆ ਹੈ।
ਤੇ ਕਾਲਾ ਕਿੱਥੇ ਆ?
ਕਾਲਾ ਤਾਂ ਪਿਆ ਅੰਦਰ ਸੁੱਤਾ।
ਉਹ ਤਾਂ ਮੈਨੂੰ ਕਹਿੰਦਾ ਤੇ ਚਾਹ ਲੈ ਕੇ ਆਊਂ ਮੈਂ ਤੇਰੀ।
ਤੇ ਇੱਥੋਂ ਨਹੀਂ ਪੀਤੀ ਜਾਂਦੀ ਆ ਕੇ, ਤੁਹਾਡਾ ਗੋਲਾ ਲੱਗਿਆ ਹੋਇਆ।
ਮੈਂ ਤਾਂ ਆਈ ਗਿਆ ਫਿਰ ਹੁਣ।
ਤੇ ਆਉਣੇ ਸੀ ਪੀਣੀ ਤੂੰ ਸੀਗੀ, ਤੂੰ ਆ ਗਿਆ।
ਚੱਲ ਚੰਗਾ, ਪੈ ਜਾ ਤੂੰ ਤਾਂ।
ਪੈ ਜਾ।
ਇਹ ਕਮਾਲ ਦੀ ਗੱਲ ਆ ਯਾਰ, ਕਿਹੋ ਜਿਹੇ ਕੱਪੜੇ ਪਾ ਰੱਖੇ ਨੇ।
ਉਹ ਬੀਬੀ ਏ।
ਹਾਏ ਵੇ, ਕੀ ਹੋ ਗਿਆ?
ਮਾਸੀ।
ਕੀ ਹੋ ਗਿਆ ਪੁੱਤ?
ਹਾਏ ਹਾਏ, ਉਹ ਡਰਾਤੇ।
ਲੈ ਡਰਾਉਣ ਨੂੰ ਮੈਂ ਕੀ ਕਹਤਾ?
ਕਿਹੜਾ ਭੱਜ ਕੇ ਆਏਗਾ?
ਕੀ ਹੋ ਗਿਆ ਇਹਨਾਂ ਨੂੰ?
ਉਹ ਆਹੋ, ਉਹ ਹਰਸ਼ ਕੀ ਪਈ ਬੈਠੀ ਹੈਗੀ।
ਲੜ ਤਾਂ ਨਹੀਂ ਪਈ ਕਿਤੇ?
ਕੀ
ਕੀ ਪਾ ਰੱਖਿਆ?
ਉਹ ਲਫਾਫਾ ਜਿਹਾ ਪਾ ਰੱਖਿਆ।
ਪਾ ਰੱਖਿਆ ਗਾ? ਹੈ, ਤੁਹਾਨੂੰ ਤਾਂ ਪਤਾ ਹੀ ਨਹੀਂ।
ਹੋਰ
ਦੇਖਾਂ ਭਲਾ ਕੀ ਲਿਫਾਫਾ ਕਾਹਦਾ ਪਾਈ ਬੈਠੀ ਭਲਾ।
ਦੇਖ ਕੇ ਆ। ਪਤਾ ਨਹੀਂ ਕੱਪੜੇ ਹੋਰ ਹੀ ਹਿਸਾਬ ਦੇ ਪਾ ਰੱਖੇ ਨੇ।
ਮੈਂ ਦੇਖਦੀ ਆ।
ਉਹ ਅੰਦਰ ਨੇ ਆਈ ਮਾਸੀ, ਉਰੀ ਦੇਖ ਲਾ, ਉਰੀ ਦੇਖ ਲਾ, ਉਰੀ ਦੇਖ ਲਾ, ਉਰੀ ਦੇਖ ਲਾ।
ਉਰੀ ਦੇਖ ਲਈ, ਅੰਦਰ ਆਏ ਬੜੇ ਗੱਲ ਪਾਈ ਜੂਗੀ ਉੱਠ ਕੇ। ਫੇਰ ਦੇਖਾਂਗੇ ਇਹਦੇ ਨਾਲ।
ਨਹੀਂ ਬਾ, ਉਹ ਤਾਂ ਸੱਚੀਓ ਪਾਈ ਬੈਠੀ ਆ।
ਬਹਿ ਜਾ ਮਾਸੀ, ਬਹਿ ਜਾ, ਕੋਈ ਮੈਂ ਦੇਖ ਕੇ ਆਇਆ, ਬਹਿ ਜਾ।
ਦੇਖ ਲੈ,
ਉਹ ਲਿਆ ਕੇ ਕਿੰਨੇ ਇੱਥੇ ਕੱਪੜੇ ਨੂੰ।
ਅਸੀਂ ਤਾਂ ਲਿਆ ਕੇ ਨੀ ਦਿੱਤੇ ਗੇ।
ਉਹਦੇ ਭਾਈ ਫਿਰਦਾ ਉਹਦਾ, ਪੁੱਛੇ ਤੂੰ ਕਾਲੇ ਨੂੰ।
ਕਾਲਾ ਹੱਚ ਆ ਗਿਆ, ਘਰੇ ਆ ਗਿਆ ਸੀਗਾ ਉਹ।
ਆ ਰਿਹਾ ਉਹ ਤਾਂ ਅੰਦਰ ਨਾ ਨੂੰ ਕੇ ਬੋਦੀਆਂ ਵਾਹ ਕੇ।
ਉਹਦਾ ਬਲਾਈ ਕੰਮ ਕਰਕੇ ਆਇਆ ਕਾਲਾ ਦਾ ਵਿਚਾਰਾ ਥੱਕ ਗਿਆ।
ਬਲਾਈ ਕੰਮ ਕਰਕੇ ਆਇਆ, ਦੇਖ ਲੈ ਮੇਰੇ ਨਾਲ ਪਤਾ ਕੀ ਕਰੀ ਉਹਨੇ। ਮੇਰੀ ਗੱਲ ਸੁਣ ਮਾਂ,
ਹੂੰ ਹੂੰ ਹੂੰ
ਹਾਂ, ਬਹਿ ਜਾ।
ਉਹ ਮੈਂ ਤਾਂ ਬਹਿ ਗਿਆ ਵਾਂ, ਚੱਲ ਤੂੰ ਐ ਕਰ, ਤੂੰ ਕਣਕ ਵੱਢ ਦੇ।
ਹਾਂ।
ਮਾਂ ਮੈਂ ਚੱਲ ਆਰਾਮ ਕਰ ਲੈਣ 10 ਮਿੰਟ। ਮੈਂ ਤਾਂ ਉੱਥੇ ਬੈਠਾ ਰਿਹਾ, ਚੱਲ ਮੈਂ ਵੱਢੀ ਜਾਂਦਾ ਕਣਕ, ਪਤਾ ਨਹੀਂ ਕਿਹੜੇ ਵੇਲੇ ਟੱਪਿਆ, ਕਿਹੜੇ ਟੱਪਿਆ, ਕਣਕ ਹੋ ਕੇ ਪਈ ਆ।
ਹੂੰ। ਕਹਿੰਦਾ ਮੈਂ ਤਾਂ ਆਲੋ ਦਾਲੋ ਖੁੱਡ ਵੱਢਿਆ ਸਾਰੇ।
ਮੈਂ ਉਹਨੂੰ ਐਂ ਕਿਹਾ ਸੀ, ਮੈਂ ਵਿਚਾਰੇ ਡਿੱਗੀ ਹੋਈ ਕਣਕ ਪਈ ਆ ਆਪਣੀ, ਵੀ ਡਿੱਗੀ ਕਣਕ ਹੈ ਜੀ, ਉਹ ਵੱਢ ਦੇ ਤੂੰ।
ਇਹ ਤਾਂ ਕਹਿੰਦਾ,
ਮੈਂ ਕਿਹਾ, ਮੈਂ ਕਿਹਾ ਦੌਗੀਆਂ ਵੱਢ ਦਿੰਦੇ ਵਿੱਚੋਂ ਕੁੱਤੇ ਲਾਤੜ ਦਿੰਦੇ ਨੇ, ਕਹਿੰਦਾ ਉਹ ਵੀ ਵੱਢਿਆ ਅਸੀਂ।
ਉਹਦਾ ਪੁੱਤ ਕਹਿੰਦਾ ਸੁੱਖ ਨੇ ਤਾਂ ਕੋਈ ਕੰਮ ਨਹੀਂ ਕਰਿਆ, ਕਹਿੰਦਾ ਮੈਂ ਕੰਮ ਬਾਹਲਾ ਕਰਕੇ ਆਇਆਗਾ।
ਆਹੋ, ਮੈਂ ਤਾਂ ਕੰਮ ਕਰੀ ਜਾਂਦਾ ਸੀ, ਉਹਨੇ ਮੈਨੂੰ ਖੜਾਤਾ, ਚੱਲ ਮੈਨੂੰ ਤਾਂ ਲਾਹਾ ਹੋ ਗਿਆ, ਚੱਲ ਮੈਂ ਬਹਿ ਜਾਣਾ, ਦਮ ਲੈ ਲੈਣਾ ਓਏ,
ਹਾਏ ਨਹੀਂ,
ਮੈਨੂੰ ਤਾਂ ਪਹਿਲਾਂ ਪਤਾ ਸੀ ਪੁੱਤ, ਮੈਂ ਗੱਪ ਮਾਰਦਾ ਇਹ।
ਵੀ ਤੂੰ ਕਣਕ ਵੱਢ ਦੇ।
ਸਾਨੂੰ ਤਾਂ ਉਹਦਾ ਪਤਾ ਸੀ। ਕਹਿੰਦਾ ਹਜੇ, ਕਹਿੰਦਾ ਮੈਂ ਅੰਦਰ ਪੈਣਾ, ਕਹਿੰਦਾ ਤੁਸੀਂ ਪਰੌਂਠੇ ਲਾ ਲਓ, ਕਹਿੰਦਾ ਚਾਰ।
ਦੇਖ ਮੈਂ ਨਾ ਤਾਂ ਉਹ ਐਂ ਤਾਂ ਨਹੀਂ ਭੱਜਦਾ ਹੈਗਾ, ਠੀਕ ਆ,
ਹਾਂ, ਹੁਣ ਪਰੌਂਠੇ ਪਕਾ।
ਹਾਂ,
ਕੋਈ ਹੋਰ ਸਕੀਮ ਲਾ ਲਓ। ਹੁਣ ਦੇਖ ਮੈਂ ਵੀ ਨਹੀਂ ਤੈਨੂੰ ਪਤਾ ਹੈਗਾ, ਮੈਂ ਤਾਂ ਹਰਸ਼ ਦੇ ਕਿੰਨੇ ਉਹ ਕਰਿਆਗਾ, ਕੁੱਤੇ ਖਾਣੀ ਕਰੀ ਆ, ਨਾ ਹਰਸ਼ ਉਹ ਕਰਦੀ ਆ, ਤੇ ਕੋਈ ਨਾ ਕੋਈ ਸਕੀਮ ਲਾਓ ਇਹਨੂੰ ਭਜਾਉਣ ਦੀ।
ਮੈਂ ਕਿਹਾ ਸੀ ਪੁੱਤ ਨੂੰ, ਤੇਰੀ ਮੰਮੀ ਨੂੰ ਸਮਝਾਈ ਐ ਮੈਂ ਗੱਲ, ਊਂ ਤਾਂ ਉਹ ਜਾਂਦਾ ਨਹੀਂ
ਮੈਂ ਫਿਰ ਕਰ ਤੂੰ ਹੀ ਕਰ ਕੰਮ,
ਕਰ ਤੂੰ ਕੋਈ ਨਾ। ਪਹਿਲਾਂ ਮੈਂ ਉਹਦੇ ਨਾਲ ਦੇਖ ਕੇ ਆਉਣੀ ਆ, ਉਹ ਕੀ ਕੁਛ ਕਰੀ ਬੈਠੀ ਆ।
ਜਾ ਤੂੰ ਉਹਦੇ ਕੋਲੇ ਜਾ, ਉਹਨੂੰ ਪਹਿਲਾਂ ਜਾ ਤੂੰ ਉਹਦੇ ਕੋਲੇ ਜਾ ਮਾੜਾ ਜਿਹਾ, ਜਾ ਜਾ ਤੂੰ।
ਪਹਿਲਾਂ ਮੈਨੂੰ ਉਧਰ ਜਾਣ ਦੇ, ਕਿਹੜਾ ਲਫਾਫਾ ਪਾ ਰੱਖਿਆ ਉਹਨੇ। ਜਾਨੀ ਆ ਮੈਂ,
ਆਪਣੇ ਤਾਂ ਕਹੇ ਦਾਦੇ ਪੜਦਾਦੇ ਨੇ ਨਹੀਂ ਪਾਇਆ ਸੀਗਾ ਉਹ,
ਕੋਈ ਨਾ, ਮੈਂ ਦੇਖ ਕੇ ਆਉਣੀ ਆ ਮੈਂ।
ਹੈ ਨਹੀਂ ਪੁੱਤ, ਕੰਮ ਵਾਲੇ ਜਵਾਕ ਹੈ ਨਹੀਂ ਦੋਨੇ ਭੈਣ ਭਾਈ।
ਜੇ ਕਿਸੇ ਨੇ ਦੇਖ ਲਿਆ।
ਹਾਂ,
ਹੋਰ ਦੇਖ ਲੈ, ਆਪਣੇ ਤਾਂ ਬੇਇੱਜ਼ਤੀ ਹੋ ਜੂਗੀ।
ਹਾਂ, ਮੈਂ ਤਾਂ ਡਰ ਗਿਆ ਸੀ, ਮੈਂ ਪਤਾ ਨਹੀਂ ਕੌਣ ਬੈਠਾਗਾ।
ਆਪਣੇ ਤਾਂ ਪੁੱਤ ਬੇਇੱਜ਼ਤੀ, ਆਪਣੇ ਤਾਂ ਪੁੱਤ ਬੇਇੱਜ਼ਤੀ ਹੋ ਜੂਗੀ। ਆਪਣੇ ਕਿਹੜਾ ਇਹੋ ਜਿਹਾ ਕਿਸੇ ਨੇ ਲੀੜਾ ਕੱਪੜਾ ਪਾਇਆਗਾ।
ਜਾ ਮਾਂ ਤੂੰ ਦੇਖ ਕੇ ਆ, ਉਹਨੂੰ ਕੋਈ ਪੁੱਛ ਕਿੱਥੋਂ ਲਈਆਂ।
ਜਾ ਕੇ ਆਉਣੀ ਆ।
ਉਹਨੂੰ ਕਹਿ ਪੁੱਛ ਲੈ ਵੀਰੇ, ਕਹਦੇ ਆਪਦਾ
ਨਾਲੇ ਮੇਰਾ ਮਾਂ ਮੇਰਾ ਨਾਂ ਨਾ ਲਈ ਚੰਗਾ ਜੀ, ਮੈਂ ਦੱਸਿਆ।
ਹਾਂ ਪੁੱਤ, ਚੱਲ ਮੈਂ ਕੋਈ ਬਹਾਨੇ ਨਾਲ ਜਾਨੀ ਆ।
ਹਾਂ ਠੀਕ ਆ।
ਕਹਦੇ ਆਪਦਾ ਸੂਟ ਹੀ ਪਾ ਲੈ ਲਾ ਕੇ, ਕਹਦੇ ਤੂੰ ਨਾਲੇ ਕਹਦੇ ਉਹਨੂੰ ਆਪਦੇ ਭਾਈ ਨੂੰ ਪਰੌਂਠੇ ਦੇ ਦੇ ਲਾ ਕੇ, ਕਹਦੇ ਉਹ ਪਰੌਂਠੇ ਮੰਗ।
ਹਾਂ ਕੁੜੇ, ਤੂੰ ਆ ਲੀੜੇ ਕਹੇ ਜੇ ਪਾਈ ਬੈਠੀ ਆ? ਭਾਈ ਸਾਡੇ ਤਾਂ ਇਹ ਲੀੜੇ ਕੱਪੜੇ ਕਿਸੇ ਨੇ ਦਾਦੇ ਪੜਦਾਦਿਆਂ ਨੇ ਨਹੀਂ ਪਾਏਗੇ, ਤੂੰ ਕਾਹਤੋਂ ਪਾ ਰੱਖੇ ਨੇ?
ਆਹ ਕੱਪੜੇ 'ਚ ਰਿਲੈਕਸ ਫੀਲ ਹੁੰਦਾ, ਇਸ ਸਲਵਾਰਾਂ 'ਚ ਕੀ ਸਾਰਾ ਦਿਨ ਸੁੱਠਾ ਬਣੀਆਂ ਰਹਿੰਦੀਆਂ।
ਸੂਟਾਂ ਦਾ ਬਣਿਆ ਐਡੇ ਸੋਹਣੇ ਤੈਨੂੰ ਲੀੜੇ ਕੱਪੜੇ ਲਿਆ ਕੇ ਦਿੱਤੇ ਸੀ ਉਸ, ਉਹ ਤੇਰੇ ਪਸੰਦ ਨਹੀਂ ਆਉਂਦਾ, ਆਹ ਸੜੇ ਜੇ ਤੇਰੇ ਪਸੰਦ ਆ ਗਏ।
ਤੁਹਾਨੂੰ ਕੱਪੜੇ ਪਾਉਣ ਦਾ ਪਤਾ ਹੋਵੇ ਤਾਂ ਤਾਂ ਹੀ ਆ।
ਜੋਗੀ ਤਾਂ ਸਾਨੂੰ ਤਾਂ ਦੇਖ ਕਾਸੇ ਦਾ ਲੱਖਣ ਨਹੀਂ, ਤੂੰ ਬਿੰਦਕ ਪਿੱਛੋਂ ਹੋਏ ਤੇ ਸਾਨੂੰ ਲੱਖਣ ਨਹੀਂ, ਸਾਨੂੰ ਕੀ ਲੱਖਣ ਨਹੀਂ? ਸਲਵਾਰ ਸੂਟ ਪਾਏ ਕਿੰਨੀਆਂ ਸੋਹਣੀਆਂ ਲੱਗਦੇ, ਤੂੰ ਦੇਖ ਆਹ ਲਫਾਫਾ ਜਿਹਾ ਕੀ ਪਾਈ ਬੈਠੀ ਆ।
ਬਣੀਆਂ ਰਹਿੰਦੀਆਂ ਬੇਬੇ ਸਾਰਾ ਦਿਨ, ਸਾਡੇ ਤਾਂ ਕੋਈ ਨਹੀਂ ਪਾਉਂਦਾ ਇਹੋ ਜਿਹੇ ਕੱਪੜੇ।
ਪਾਉਂਦਾ ਕਿਉਂ ਨਹੀਂ? ਚੁੱਪ ਕਰਕੇ ਦੇਖ ਲੈ ਭਾਈ, ਉਹ ਪਾ ਲਾ ਲੀੜੇ ਕੱਪੜੇ। ਸੂਟ ਐਡੇ ਐਡੇ ਮਹਿੰਗੇ ਲਿਆ ਰੱਖੇ ਨੇ, ਉਹ ਕਦੋਂ ਪਾਉਂਗੀ ਜਿਹੜਾ ਇੰਨੇ ਨੇ ਲਿਆ ਰੱਖੇ ਨੇ ਮਹਿੰਗੇ?
ਪਏ ਰਹਿਣ ਦੇ ਨਾਲੇ ਹੁੰਦੇ, ਮੇਰੇ ਤੋਂ ਤਾਂ ਪੈਂਦੇ ਨਹੀਂਗੇ ਉਹ ਕੱਪੜੇ, ਠੀਕ ਆ।
ਉਹ ਤਾਂ ਤੂੰ ਜਾਂਦੀ ਸੀ ਚੌੜੀ ਹੋ ਕੇ 5-5 ਹਜ਼ਾਰ ਲੈ ਕੇ ਲੀੜਾ ਕੱਪੜਾ ਲਿਆਉਣੀ। ਅੱਛਾ, ਉਹ ਸੇ ਤੇਰੇ ਪੈਂਦਾ ਨਹੀਂਗਾ, ਆਹ ਤੇਰੇ ਸੜੇ ਜੇ ਪੈਂਦੇ, ਸੜੀਆਂ ਸੂਸਣੀਆਂ ਜੀਆਂ।
5000 ਜੇ ਕਿੱਦਣ ਦੇ ਕੇ ਤੂੰ ਮੈਨੂੰ ਤੋਰਿਆ?
20 ਵਾਰੀ ਦਿੱਤਾਗਾ।
ਉਹੀ ਰੋਲਾ ਪਾਈ ਜਾਊਗੀ। ਜੇ ਚਾਹੀਦੇ ਐਤਕੀ ਕੱਪੜੇ ਲਿਆਈ ਤੇ ਇਹ ਤੁਹਾਨੂੰ ਚੁੱਭਣ ਲੱਗ ਗਏ, ਉਹ ਭਾਵੇਂ ਕਿੰਨੇ ਮਰਜ਼ੀ ਪਾਈ ਰੱਖੋ ਘੱਗਰੀਆਂ।
ਗੁੱਤਨੀ ਜੀ ਫੜ ਲੂੰਗੀ, ਬਾਲੀ ਨਾ ਬੋਲ ਘੜੀਸਦੀ ਫਿਰੂੰਗੀ।
ਤੂੰ ਫੜ ਕੇ ਤਾਂ ਦੇਖ ਮੇਰੀ ਗੁੱਤਨੀ ਕਰਾਂ।
ਕੀ ਹੋਇਆ? ਤੂੰ ਚੁੱਪ ਕਰਕੇ ਲੀੜੇ ਲਾ ਦੇ। ਦੇਖ ਲੈ, ਸਾਨੂੰ ਇਹ ਬੁਰੇ ਲੱਗਦੇ ਨੇ, ਕੋਈ ਭੈਣ ਭਾਈ ਆ ਜਾਊ, ਸਾਡੀ ਤਾਂ ਇੱਜ਼ਤ ਹੈਗੀ ਆ, ਤੁਹਾਡੇ ਤਾਂ ਨਹੀਂ ਇੱਜ਼ਤ ਕੀ।
ਫਿਰ ਇੱਜ਼ਤ ਵਾਲੀ ਲਿਆਉਂਦੇ, ਵੇਖ ਕੇ ਲਿਆਉਣੀ ਸੀ ਪਹਿਲਾਂ, ਇੱਜ਼ਤ ਵਾਲੀ ਲਿਆਉਂਦੇ।
ਤੇ ਉਹ ਭਾਈ ਆ ਤੇਰਾ, ਉਹ ਤੁਹਾਡੇ ਆਇਆ, ਮੁੰਡੇ ਦਾ ਕੰਮ ਵੀ ਨਹੀਂ ਕਰਾ ਕੇ ਆਇਆਗਾ।
ਨਾਲ ਤਾਂ ਸਾਰਾ ਦਿਨ ਤੁਹਾਡੇ ਮੂਹਰੇ ਗੋਲਾ ਲੱਗਿਆ ਰਹਿੰਦਾ ਉਹ, ਨਾਲੇ ਉਹ ਕੰਮ ਨਹੀਂ ਕਰਾਉਂਦਾ।
ਕੀ ਕਰਕੇ ਆਇਆਗਾ? ਕੀ ਕਰਕੇ ਆਏਗਾ?
ਬਥੇਰਾ ਕੰਮ ਕਰਾ ਕੇ ਆਇਆ, ਤਾਂ ਹੀ ਥੱਕ ਕੇ ਪੈ ਗਿਆ ਆ ਕੇ।
ਉਹਨੇ ਕੁਛ ਨਹੀਂ ਕਰਾਇਆਗਾ। ਮੁੰਡਾ ਬਿੰਦ ਕਦਮ ਲੈਣ ਲੱਗ ਗਿਆ, ਰਿਸ਼ਕਿਆ ਆਇਆ ਉਹਦੀ ਆ ਕੇ ਕਹਿੰਦਾ ਹਾਂ ਮੈਂ ਤਾਂ ਕੰਮ ਵਾਲਾ ਕਰਕੇ ਆਇਆਗਾ, ਪਾਣੀ ਦਿਓ, ਉਹ ਕਰੋ। ਸਾਡਾ ਮੁੰਡਾ ਸਾਰਾ ਦਿਨ ਵਿਚਾਰਾ ਖੇਤ ਚ ਘੱਟਾ ਢੋਂਦਾ ਗਾ, ਉਹ ਤਾਂ ਕਹਿੰਦਾ ਕੋਈ ਕੰਮ ਨਹੀਂ ਕਰਦਾ, ਤੁਸੀਂ ਭੈਣ ਭਾਈ ਕੰਮੇ ਆ ਗਏ।
ਤੁਹਾਡਾ ਮੁੰਡਾ ਹੀ ਕੰਮ ਕਰਦਾ, ਹੋਰ ਤਾਂ ਕੋਈ ਕਰਦਾ ਹੀ ਨਹੀਂ ਇਸ ਦੁਨੀਆ ਤੇ। ਮੇਰਾ ਭਰਾ ਤਾਂ ਐਵੇਂ ਤੁਰਿਆ ਫਿਰਦਾ।
ਦੇਖ ਇੱਕ ਗੱਲ ਆ ਸੌ ਦੀ, ਲੀੜੇ ਲਾ ਦੇ, ਉਹਦੇ ਭਾਈ ਨੂੰ ਪਰੌਂਠੇ ਪਕਾ ਦੇ।
ਮੇਰੀ ਵੀ ਸੌ ਦੀ ਇੱਕੋ ਹੀ ਗੱਲ ਹੈ, ਮੇਰੇ ਤੋਂ ਨਹੀਂ ਅੱਜ ਕੱਪੜੇ ਲੈਂਦੇ, ਆਹ ਨਾ ਲੈਣ ਕੱਲ ਰੋਟੀਆਂ ਪਕਾ ਕੇ ਦੋ ਮੇਰੇ ਭਰਾ ਨੂੰ ਤੇ ਖਾ ਲੂਗਾ।
ਆ ਜਾਣ ਦੇ ਭਾਈ ਮੁੰਡੇ ਨੂੰ, ਮੈਂ ਤਾਂ ਮੁੰਡੇ ਨਾਲ ਗੱਲ ਕਰੂੰਗੀ।
ਆ ਜਾਣ ਦੇ ਮੁੰਡੇ ਨੂੰ ਵੀ ਤੇਰੇ ਨੂੰ, ਉਹਨੂੰ ਵੀ ਮੈਂ ਪੁੱਛ ਲੂੰਗੀ।
ਹਾਂ, ਤੇ ਉਹ ਭਈਆ ਆਟਾ ਪਿਆਗਾ, ਰੋਟੀਆਂ ਪਕਾ ਦੇ ਉਹਦੇ ਭਾਈ ਨੂੰ, ਪਰੌਂਠੇ ਲਾਉਣਾ ਪਰੌਂਠੇ ਲਾ ਦੇ, ਚੌਲ ਬਣਾਉਣਾ ਚੌਲ ਬਣਾ ਦੇ, ਕੁਛ ਮਰਜ਼ੀ ਕਰਦੇ, ਅਸੀਂ ਨਹੀਂ ਕਰਦੀਆਂ ਆਈਆਂ।
ਪਰੌਂਠੇ ਪਕਾ ਦਿਓ, ਨਾਲੇ ਤੁਹਾਡਾ ਮੁੰਡਾ ਖਾ ਲੂਗਾ।
ਬੂ ਨੀ ਆ ਤੂੰ ਇਹ ਬਾਹਰੋਂ ਆਈ ਐ?
ਹਾਂ।
ਆਈ ਬਾਗੀ ਤੂੰ ਐਸੇ ਕੱਪੜੇ ਜੀ?
ਹੋਰ ਕਿਹੜੇ ਕੱਪੜੇ ਪਾਵਾਂ?
ਆ ਨਾਲੇ ਆ ਕੀ ਪਾਈ ਫਿਰਦੀ ਐ ਜਲੂਸ ਖਾਨਾ?
ਜਿਹੜੇ ਕੱਪੜੇ ਹੁੰਦੇ ਨੇ ਚਾਹੀਦੇ ਮਾਡਰਨ, ਉਹ ਤੁਹਾਨੂੰ ਜਲੂਸ ਖਾਣਾ ਲੱਗਦਾ, ਆਹ ਤੁਹਾਨੂੰ ਚੰਗੇ ਲੱਗਦੇ।
ਤੂੰ ਪਹਿਲਾਂ ਕੱਪੜੇ ਬਦਲ ਜਾ ਕੇ, ਜੇ ਮੇਰੇ ਨਾਲ ਬਾਅਦ ਚ ਗੱਲ ਕਰੀ।
ਪਹਿਲਾਂ ਤਾਂ ਉਹ ਸਿਰ ਖਾਈ ਗਈ ਕੱਪੜੇ ਬਦਲੋ, ਮੁੜ ਤੁਸੀਂ ਲੱਗ ਪਏ।
ਇੱਥੇ ਆਪਣੇ ਐ ਨਾ ਪਤਾ ਕਿਹਾ ਜਿਹਾ ਬੰਦਾ ਆ ਜਾ, ਤੂੰ ਕੱਪੜੇ ਬਦਲ ਪਹਿਲਾਂ ਜਾ ਕੇ ਜਾ।
ਆਈ ਜਾਵੇ ਬੰਦੇ ਜਾਵੇ ਜੇ ਮਰਜ਼ੀ। ਆ ਕੀ ਕਰਦੇ ਹੋ ਤੁਸੀਂ?
ਇਹ ਮੈਂ ਚੌਲ ਬਣਾ ਕੇ ਦਿੰਨੀ ਆ ਮੁੰਡੇ ਨੂੰ ਸੁੱਖ ਨੂੰ, ਉਹ ਕਹਿੰਦਾ ਮਾਸੀ ਮੈਂ ਨੂਣ ਮਿਰਚਾਂ ਵਾਲੇ ਜੇ ਖਾਣੇ ਨੇ।
ਅੱਛਾ, ਜਦੋਂ ਮੇਰੇ ਭਰਾ ਨੇ ਮੰਗੇ ਸੀ ਉਦੋਂ ਤੁਸੀਂ ਤੁਹਾਡੇ ਤੋਂ ਚੌਲ ਨਹੀਂ ਬਣੇਗੇ।
ਨਾਲੇ ਆ ਕੜੀ ਜੀ ਕਿਹਨੇ ਬਣਾਈ ਐ ਇੱਥੇ?
ਮੈਂ ਬਣਾਈ ਆ।
ਨਾਲੇ ਚੌਲ ਪਏ ਸੀ ਇੱਥੇ ਪਹਿਲਾਂ।
ਮੇਰੇ ਭਰਾ ਨੂੰ ਬਣਾ ਕੇ ਦਿੱਤੇ ਆ, ਤੁਹਾਨੂੰ ਕਿਹਾ ਸੀ ਉਹ ਤੁਸੀਂ ਬਣਾ ਕੇ ਦਿੱਤੇ ਨਹੀਂਗੇ।
ਫਿਰ ਭਰਾ ਵੀ ਇਹੀ ਖਾ ਲੈਂਦਾ।
ਮੈਨੂੰ ਕੀ ਪਤਾ ਸੀ ਤੁਹਾਡੇ ਮੂੰਹ ਦਾ ਕਿੱਧਰ ਨੂੰ ਬੋਲੋਗੀਆਂ।
ਭਰਾ ਦੇ ਕਿਹੜਾ ਇਹ ਲੰਘਦੇ ਨਹੀਂ ਸੀ, ਇਹੀ ਜਵਾਕ ਵਾਲੇ ਉਹ ਖਾ ਲੈਂਦਾ।
ਆਹੋ, ਜਵਾਕ ਨੂੰ ਤਾਂ ਦੁੱਧ ਚੁੰਗਦਾ।
ਦੁੱਧ ਚੁੰਗਦਾ ਹੀ ਹੈ ਸਾਡੇ ਭਾ ਦਾ ਤਾਂ, ਮਸਾ ਦੇਖਿਆ ਇਸ ਤਾਂ ਸੌ ਸੁੱਖਾਂ ਦਾ। ਉਹ ਕਿਹੜਾ ਦੁੱਧ ਚੁੰਗਦਾ, ਤਿੰਨ ਤਿੰਨ ਆਈਟਮਾਂ ਚਾਰ ਚਾਰ ਬਣਾ ਬਣਾ ਕੇ ਖਾਂਦਾ ਦਿਨ ਵਿੱਚ ਦੀ।
ਸਭ ਦੇ ਮਸਾ ਮਸਾ ਹੀ ਹੁੰਦੇ ਨੇ। ਸਾਡਾ ਵੀ ਇੱਕੋ ਇੱਕ ਭਰਾ ਆਇਆ ਸੀ ਵੀ ਸੁੱਖਾਂ ਸੁੱਕ ਕੇ ਲਿਆ।
ਚੱਲ ਚੰਗਾ, ਹੁਣ ਆਪਦੇ ਆ ਭਾਂਡਾ ਠੀਕਰ ਜਾਂ ਮਾਂ ਦੇ ਜਿਹੜੇ ਚੌਲਾਂ ਚੂਲਾਂ ਦੇ ਨਾਲ ਲਵੇੜ ਕੇ ਉਹ ਕਰੇ ਨਾ। ਮੈਂ ਵੀ ਅੱਜ
ਜੇ ਆਪਦੇ ਮੁੰਡੇ ਵਾਲੇ ਧੋ ਲਓਗੀਆਂ, ਨਾਲ ਉਹ ਵੀ ਧੋ ਦਿਓ।
ਤੂੰ ਨਾ ਹੱਥ ਲਾਈ ਦੇਖੀ ਕਿਤੇ ਹੱਥ ਹੱਲ ਜੇ ਤੇਰਾ।
ਮਾਂ ਸਮਝਾਇਆ ਸੀ ਉਹਨੂੰ ਕੱਪੜਿਆਂ ਬਾਰੇ?
ਭਾਈ ਕਿਹਾ ਸੀ ਮੈਂ ਤਾਂ ਵੀ ਭਾਈ ਆ ਕੱਪੜੇ ਲਾ ਦੇ ਵੀ ਬੁਰੇ ਲੱਗਦੇ ਨੇ, ਕੋਈ ਭੈਣ ਭਾਈ ਆਜੋ, ਸਾਡੀ ਤਾਂ ਇੱਜ਼ਤ ਹੈਗੀ ਆ। ਕਹਿੰਦੀ ਮੈਨੂੰ ਤਾਂ ਸ਼ਾਂਤੀ ਆਉਂਦੀ ਆ ਕਹਿੰਦੀ।
ਲੈ ਸ਼ਾਂਤੀ ਦਾ ਕੀ ਮਤਲਬ ਆ ਕੱਪੜੇ? ਸ਼ਾਂਤੀ ਕਿੱਥੇ ਆਉਂਦੀ ਆ?
ਮੈਨੂੰ ਤਾਂ ਪਤਾ ਨਹੀਂਗਾ।
ਉਹ ਤਾਂ ਪੁੱਤ ਮੈਂ ਵੀ ਕਿਹਾ ਸੀ ਉੱਥੇ, ਮੈਂ ਚੌਲ ਬਣਾਉਂਦੀ ਕੋਲੇ ਗਈ ਮੇਰੇ ਕੋਲੇ ਅੰਦਰ,
ਸ਼ਾਂਤੀ ਸਾਲੀ ਲੱਗਦੀ ਆ।
ਮੈਂ ਕਿਹਾ ਤੂੰ ਆਹ ਜਲੂਸ ਖਾਨਾ ਨਾ ਕੱਢ, ਤੂੰ ਕੱਪੜੇ ਚੱਜ ਦੇ ਪਾ ਲੈ। ਹੁਣ ਜੀ ਤਾਂ ਮੇਰਾ ਐ ਕਰਦਾ ਵੀ ਮੈਂ ਜਾਬੀ ਮੁਕਾ ਦਾਂ ਉਹਨਾਂ ਦਾ ਪਰੇ,
ਹਾਂ ਮਾਇਆ ਤਾਂ ਕੋਈ ਨੂੰ ਦੇ ਦੂ ਦੇ ਜਾ ਕੇ ਤੂੰ ਕੱਪੜੇ ਬਸ ਹੀ।
ਐਂ ਕਰਨੀ ਪਊਗੀ ਫਿਰ।
ਐਂ ਕਹਿੰਦੀ ਆ ਇਹ ਤਾਂ ਚੱਲ ਦੇ ਦੂਗੀ ਕੱਪੜੇ, ਆਪਾਂ ਕਿਉਂ ਮੰਗਦੇ।
ਹਾਂ
ਉਹ ਦੇਖੀ ਪਤਾ ਨਹੀਂ ਮੋਬਾਈਲ ਜੀ ਤੇ ਐਂ ਕਰਕੇ ਉਹ ਬਾਹਰ ਚੋਂ ਉਹਦੀ ਆ ਜਾਂਦਾ ਕੋਈ, ਉਹਦੀ ਫੜ ਕੇ ਅੰਦਰ ਵਗ ਜਾਂਦੀ ਆ।
ਉਹ ਮੰਗਾਉਂਦੇ ਨੇ, ਕੀ ਕਹਿੰਦੇ ਨੇ ਉਹਨੂੰ,
ਉਹ ਮੈਨੂੰ ਕਹਿ
ਓਏ ਆਨਲਾਈਨ ਆਰਡਰ, ਆਨਲਾਈਨ।
ਆਨਲਾਈਨ ਉਹ ਆਰਡਰ ਕਰਦੀ ਹੈ।
ਪੁੱਤ, ਉਹ ਮੈਨੂੰ ਕਹਿਣਾ ਨਾ ਹੁੰਦਾ, ਮੈਂ ਤਾਂ ਮੋਬਾਈਲ ਤੇ ਠੁੰਗਾ ਜਿਹੀਆਂ ਮਾਰਦੀ ਦੇਖਦੀ ਆ ਉਹਦੀ ਬਾਹਰ ਵਗ।
ਮੈਂ ਆਹੀ ਤਾਂ ਮੈਂ ਕਹਿਣਾ ਵੀ ਕੱਪੜੇ ਤਾਂ ਕਿਤੋਂ ਲੈ ਕੇ ਨਹੀਂ ਵਾਰ ਹੁੰਦਾ ਆ, ਘਰੀ ਮੰਗਾਏ ਨੇ।
ਅਸੀਂ ਇਹ ਤਾਂ ਚੱਲ ਕਿੰਨੇ ਕ ਦੇ ਦੂਗੀ, ਦੋ ਦੇ ਚਾਰ ਦੇ ਦੂਗੀ, ਉਹਦਾ ਚੌਥੇ ਕੁ ਦਿਨ ਆ ਖੜਦਾ ਉਹ ਭਾਈ ਜਾ ਮੈਨੂੰ ਕੀ ਪਤਾ ਭਾਈ ਕਿੱਥੋਂ ਆਉਂਦੇ ਨੇ ਪੈਸੇ।
ਫਿਰ ਪੈਸੇ ਕਿੱਥੋਂ ਆਉਂਦੇ ਨੇ ਇਹਨਾਂ ਕੋਲੇ?
ਪੈਸੇ ਪੁੱਤ ਤੈਨੂੰ ਮੈਂ ਦੱਸਦੀ ਆ, ਆਪਣੇ ਕਬੀਲਦਾਰਾਂ ਦੇ ਨਹੀਂ ਇਹੋ ਜਿਹਾ ਕੰਮ ਲੋਟ ਆਉਂਦਾ। ਦੇਖ ਆ 5000 ਕਹਿ ਕੇ ਉਹ ਸੂਟ ਵਾਸਤੇ ਲੈ ਗਈ, ਲਿਆ ਕੇ 2000 ਦਾ ਸੂਟ, ਉਹ 3000 ਕੋਲ ਹੀ ਆ ਇਹਨਾਂ ਦੇ।
ਮੈਂ ਕਹਿੰਦੀ ਹਾਂ ਜਿਹੜਾ ਇਹਦਾ ਭਾਈ ਆਹ ਵੇਚਦਾਗਾ, ਕੀ ਪਤਾ ਕੀ ਕੁਛ ਵੇਚੂ, ਇਹ ਤੋਂ ਬਾਅਦ ਕੋਈ ਪਤਾ ਨਹੀਂ।
ਐਡੇ ਐਡੇ ਲਿਫਾਫੇ ਮੰਗਾਉਂਦੀ ਐ।
ਉਹ ਮਾਂ, ਇਹ ਕੱਦੂ ਵੇਚਦੇ 2 ਕਿਲੋ, 2 ਕਿਲੋ ਕੱਦੂ ਨਾਲ ਕੱਪੜੇ ਹਜੇ ਕਿੱਥੋਂ ਆਉਂਦੇ ਨੇ?
ਮੈਨੂੰ ਨਹੀਂ ਦੇਖ ਭਾਈ ਪਤਾ ਹੈਗਾ, ਉਹ ਤਾਂ ਕਹਿੰਦੀ ਮੈਂ ਤਾਂ ਲਾਇ ਤਾਂ ਆਉਂਦੀ ਆ ਸ਼ਾਂਤੀ।
ਵੇਚੇ ਬੁੱਚੇ ਕਾਹਨੂੰ ਹੋਣੇ ਪੁੱਤ, ਉਹ ਤਾਂ ਊਂ ਲਿਹਾਜ਼ਾਂ ਪੂਰਦਾ ਫਿਰਦਾ ਇਹ।
ਚੱਲ ਲੈ ਜਾ ਬੋਈ ਦਾ, ਮੈਨੂੰ ਨਹੀਂ ਪਤਾ ਉਹ ਕਿੱਥੋਂ ਲਿਆਉਂਦੀ ਆ, ਕਿੱਥੋਂ ਨਾ ਲਿਆਉਂਦੀ, ਉਹ ਤਾਂ ਮੈਨੂੰ ਨਹੀਂ ਪਤਾ ਫੁਕਰਾ ਤੇ
ਫੁਕਰਾ ਫੁਕਰਾ ਸਾਲਾ।
ਵੇਚੇ ਨਹੀਂ।
ਨਾ। ਉਹ ਤੀਜੇ ਕੁ ਦਿਨ ਭਾਈ ਉਹ ਭਾਈ ਆਇਆ ਖੜਾ ਰਹਿੰਦਾ ਗਾ, ਸਾਨੂੰ ਤਾਂ ਆਉਂਦੀ ਆ ਸ਼ਰਮ ਆ ਭਾਈ, ਆਪਦੀ ਗੱਲ ਕਰ ਲਾ।
ਹੁਣ ਲੈ ਅਗਲਾ ਕਹਿੰਦਾ ਪਤਾ ਨਹੀਂ ਕੌਣ ਆਉਂਦਾ ਮੋਟਰਸਾਈਕਲ ਤੇ ਇਹਨਾਂ ਦੇ ਬਾਹਰ ਚ।
ਤੀਜੇ ਦਿਨ ਦਾ ਕੰਮ ਆ, ਕਿਤੇ ਖਾਣ ਨੂੰ ਮੰਗਾ ਲਿਆ, ਕਿਤੇ ਕੱਪੜੇ ਮੰਗਾ ਲਏ, ਕਿਤੇ ਕੁਛ ਮੰਗਾ ਲਿਆ। ਉਹ ਪਤਾ ਨਹੀਂ ਮੈਨੂੰ ਕੀ ਕਹਿੰਦੇ ਹੁੰਦੇ, ਦੇਖ ਭਾਈ ਆਪਾਂ ਨੂੰ ਤਾਂ ਪਤਾ ਨਹੀਂਗਾ।
ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਪੁੱਤ, ਆਪਾਂ ਗਲਤੀ ਜਾਂਦੇ ਦੇਖ ਬੈਠੇ।
ਹੁਣ ਉਹ ਮੱਛਰਦਾਨੀ ਜਿਹੀ ਲਵਾ ਲਈ, ਦੇਖ ਕਾਲਾ ਇਹਦਾ ਇੱਧਰ ਪੈ ਜਾਂਦਾ।
ਹੂੰ। ਹਾਂ।
ਉਹ ਤੇ ਮੈਂ ਕਹਤਾ ਮੈਂ ਮੱਛਰਦਾਨੀ ਮੈਨੂੰ ਪੈ ਜਾਣ ਤੇ ਉਹ ਤੰਬੂ ਜਿਹਾ ਨਹੀਂ ਬਣ ਜਾਂਦਾ।
ਹਾਂ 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 ਹਾਂ।
ਕਹਿੰਦੀ ਨਾ ਨਾ, ਮੰਜੇ ਤੇ ਪੈ ਜਾ, ਕਹਿੰਦੀ ਆਪਦਾ, ਕਹਿੰਦੀ ਉਹ ਤਾਂ ਪੱਟ ਦੇਗਾ ਇਹਨੂੰ ਮੱਛਰਦਾਨੀ ਜੀ ਨੂੰ।
ਸੋਹਲ ਵਾਲੇ ਨੇ ਸੋਹਲ ਕਹੋ।
ਉਹ ਖੜ ਜਾ, ਉਹ ਪੁੱਤ ਆਪਾਂ ਨੂੰ ਅਨਪੜ੍ਹ ਸਮਝਦੀ, ਆਪ ਪੜ੍ਹੇ ਲਿਖੇ ਨੇ।
ਮੈਨੂੰ ਮੱਛ ਉਹਦੇ ਵਿੱਚ ਵੀ ਨਹੀਂ ਪਾਇਆ ਵਾ। ਮੈਂ ਹਾਲੇ ਕੱਢ ਲਏ, ਮੈਂ ਹਰਸ਼ ਬਣ ਕੇ ਮੈਨੂੰ ਵਿੱਚ ਪਾ ਲਾ ਹਰਸ਼, ਮੈਨੂੰ ਮੱਛਰ ਦੇ ਵਿੱਚ ਮੈਂ ਮੱਛਰ ਲੜਦਾ ਮੇਰੇ ਬਾਰੇ।
ਪੈਸੇ ਤਾਂ ਪੁੱਤ ਆਪਣੇ ਹੀ ਲੱਗਦੇ ਨੇ, ਫਿਰ ਜੇ ਤੈਨੂੰ ਪਾਲੇ ਕੀ ਲੋੜ ਆਉਂਦਾਗਾ
ਹਾਂ, ਤੇ ਪੈਸੇ ਤਾਂ ਲੱਗੇ ਸੀ ਤੇ ਮੈਨੂੰ ਵਿੱਚ ਪਾ ਲੈਣ ਦੀ ਮੱਛਰਦਾਨੀ ਕਿੱਡੀ ਵੱਡੀ ਗੱਲ ਸੀ।
ਕੀ ਕਰੀਏ ਪੁੱਤ ਹੁਣ, ਕੋਈ ਤੜਫੀ ਜਾਂਦੇ ਆ ਬੈਠੇ ਬਸ।
ਮੈਂ ਹੀ ਕਹਿੰਦਾ ਸੀਗਾ ਮੈਨੂੰ ਮੱਛਰ ਖਾਈ ਜਾਂਦਾ ਰਹਿੰਦਾ ਗਾ।
ਨਾ। ਇਹ ਐਂ ਕਹਿੰਦੀ ਆ, ਕਹਿੰਦੀ ਮੈਂ ਕੱਪੜੇ ਦੇ ਦੂੰ, ਅਸੀਂ ਕਿੰਨੇ ਕੁ ਦਿਆ ਕਰਾਂਗੇ, ਉਹ ਤਾਂ ਫੇਰ ਮੰਗਾ ਲਿਆ ਕਰੂ, ਘਰ ਤਾਂ ਆਪਣੀ ਬਰਬਾਦ ਹੁੰਦਾਗਾ।
ਉਹੀ ਤਾਂ ਗੱਲ ਆ।
ਉਹ ਚੱਲ ਢੰਗ ਨਾਲ ਸਮਝਾ ਦੋ।
ਮੇਰਾ ਸਾਲਾ ਆਇਆ ਕਿੱਥੇ ਹੈਗਾ?
ਉਹ ਬੈਠਾ ਅੰਦਰ, ਚੌਲ ਖਾ ਕੇ ਹਟੇ ਨੇ ਹੁਣ।
ਇੱਧਰ ਪਿਆ ਮੈਨੂੰ ਲੱਗਦਾ।
ਲਾ ਚੌਲ ਮੈਂ ਬਣਾਏ, ਉਹ ਚੱਲ ਕੜੀ ਚੌਲ ਬਣਾਏ ਨੇ, ਮਾੜਾ ਜਿਹਾ ਪੁੱਛ ਲੈਂਦੀ ਫਿਰ ਇਕੱਠੀ ਬਣਾ ਦਿੰਦੀ ਉਹੀ ਲੂਣ ਮਿਰਚਾਂ ਵਾਲੇ ਜਵਾਕ ਹੁੰਦੇ ਨੇ।
ਫਿਰ ਖਰਚ ਕਰਨ ਦਾ ਭਾਈ ਇੰਨਾ ਮਤਲਬ ਕੀ ਆ?
ਹੋਰ ਅੱਗੇ ਪਹਿਲਾਂ ਕੜੀ ਚੌਲ ਬਣਾਏ, ਬਾਅਦ ਚ ਮਿਰਚ ਵਾਲੇ ਮੇਰੇ ਹੱਥ ਬਣਾਏ।
ਹੋਰ ਭਾਈ ਉਹਦਾ
ਉਹ ਚੋਂ ਵੀ ਲੈ ਗਈ ਪੁੱਤ ਚੱਕ ਕੇ, ਤੇਰੇ ਵਾਲੇ ਚੋਂ ਵੀ ਲੈ ਗਈ ਚੱਕ ਕੇ ਇਹਦੇ ਵਾਸਤੇ, ਕਾਲੇ ਵਾਸਤੇ।
ਹੈ ਭਾਵੇਂ ਦਾ ਬੱਬਰ ਭਰਦਾ ਨਹੀਂ ਇਹਨਾਂ ਦਾ ਕਾਲਾ ਆ ਪਿਆ, ਕੀ ਖਾਂਦਾ ਹੈ ਯਾਰ, ਇੰਨਾ ਖਾਂਦਾ ਉਹ ਲੱਗਦਾ ਹੈ ਨਹੀਂ।
ਯਾ ਪੁੱਛ ਕੇ ਆ ਭਾਈ ਵੀ ਸ਼ਾਂਤੀ ਕਿੱਥੇ ਆ, ਮੈਨੂੰ ਨਹੀਂ ਪਤਾਗਾ।
ਕੋਈ ਨਾ, ਮੈਂ ਕਾਲੇ ਨੂੰ ਸ਼ਾਂਤੀ ਨਾਲ ਬਾਅਦ ਚ ਦੇਖੂੰਗਾ, ਮੈਂ ਕਾਲੇ ਨੂੰ ਦੇਖਦਾ ਕਿੱਥੇ ਹੈਗਾ।
ਦੇਖ ਲਾ।
ਐ ਸ਼ਾਂਤੀ ਕਿਵੇਂ ਆ ਜੂਗੀ ਆਪਣੇ ਨਾਲ? ਸ਼ਾਂਤੀ ਕਿਹੜੀ ਸ਼ਾਂਤੀ ਆ ਜੂਗੀ?
ਹੋਰ ਕੱਪੜਿਆਂ 'ਚ ਸ਼ਾਂਤੀ ਆਉਂਦੀ ਆ।
ਐਸੇ ਸ਼ਾਂਤੀ ਨਾਲ ਇੱਕ ਸ਼ਾਂਤੀ ਨਹੀਂ ਤਾਂ।
ਹਾਂ ਲੈ, ਮੈਨੂੰ ਕਹਿੰਦੇ ਕੱਪੜੇ ਸਾਂ ਤੇ ਜੇ ਆਪਾਂ ਅਨਪੜ੍ਹ, ਆਪਾਂ ਨੂੰ ਕਿਹੜਾ ਪਤਾ ਬਣੇ ਕੀ ਕਹਿੰਦੀ ਆ ਉਹ। ਉਹ ਤਾਂ ਅੰਗਰੇਜ਼ੀ ਚ ਗੱਲਾਂ ਬਾਹਲੀਆਂ ਕਰਦੇ ਆ।
ਕਾਲੇ ਨੂੰ ਪਤਾ ਹੋਣਾ, ਕਾਲੇ ਨੂੰ ਪਤਾ ਹੋਣਾ। ਨਾਲੇ ਕਾਲੇ ਨੂੰ ਸ਼ਾਂਤੀ ਬਾਰੇ ਪੁੱਛਦਾਗਾ ਵੀ ਕੱਪੜਿਆਂ 'ਚ ਸ਼ਾਂਤੀ ਕਿਵੇਂ ਹੁੰਦੀ ਆ, ਵੀ ਕਾਹਦੀ ਹੁੰਦੀ ਆ ਹਨਾ, ਵੀ ਕਿਹੜੀ ਸ਼ਾਂਤੀ ਹੁੰਦੀ ਆ।
ਹਾਂ ਪੁੱਛ। ਪੁੱਛ ਪੁੱਤ, ਉਹਨੂੰ ਜ਼ਰੂਰ ਪੁੱਛ।
ਬਸ ਭਾਈ ਸਾਡੇ ਤਾਂ ਹੱਥ ਖੜੇ ਨੇ, ਕਹਿੰਦੇ ਇਸ ਤੇ ਇੱਕ ਸ਼ਾਂਤੀ ਨਹੀਂ ਤਪਾ ਰੱਖਿਆ ਬਸ।
ਹਾਂ
ਭਾਈ ਦੂਜੀ ਸ਼ਾਂ
ਹਾਂ, ਵੀ ਉਹ ਦੋ ਆ ਜਾਣਗੀਆਂ।
ਦੋ ਹੋ ਜਾਣਗੀਆਂ ਫਿਰ।
ਪਤਾ ਨੀ ਤਾਂ ਆਪਦੀ ਭੈਣ ਨੂੰ ਕਹਿੰਦੀ ਆ ਸ਼ਾਂਤੀ, ਭਾਈ ਹੋਰ ਨਾ ਇੱਥੇ ਆਵੇ ਉਹਨਾਂ ਦਾ ਪਰਿਵਾਰ, ਹੋਰ ਨਾ ਇਹਨਾਂ ਦਾ ਪਰਿਵਾਰ ਆਵੇ।
ਭੈਣ ਦਾ ਨਾਂ ਸ਼ਾਂਤੀ ਹੀ ਨਹੀਂ, ਭੈਣ ਦਾ ਨਿਸ਼ਾ ਹੈਗਾ, ਨਿਸ਼ਾ ਕਿੱਥੋਂ ਆ ਉਰੇ?
ਕੋਈ ਸਹੇਲੀ ਹੋਊਗੀ,
ਚੱਲ ਕੋਈ ਨੀ, ਤੂੰ ਗੱਲ ਕਰ ਪੁੱਤ, ਖੜਾ ਹੋ, ਉਹਨੂੰ ਪੁੱਛ ਮਾੜਾ ਮੋਟਾ।
ਹਾਂ,
ਉਹਨਾਂ ਨੇ ਪੁੱਛ ਕੇ ਵੀ ਭਾਈ ਸ਼ਾਂਤੀ ਕਿੱਥੇ ਆ, ਪੁੱਛ ਲੈ।
ਕਾਲੇ ਨੂੰ ਪੁੱਛਦਾ ਮੈਂ। ਓ ਕਾਲੇ ਓਏ, ਓ ਕਾਲੇ ਓਏ, ਆਹ ਕੀ ਕਰੀ ਜਾਂਦਾ ਓਏ?
ਹਾਂ, ਜਿਹੜਾ ਕੁਛ ਤੂੰ ਕਰਦਾ, ਤੂੰ ਕੀ ਕਰਦਾ ਇਹਦੇ ਨਾਲ?
ਆਹ ਕੀ ਕਰੀ ਜਾਂਦਾ ਗਾ? ਓਏ ਮੇਰੇ ਵਰਗਾ ਚੱਕੂਆ, ਤੇਰੇ ਵਰਗਾ ਥੋੜੀ ਚੱਕੂਆ, ਧਰਨ ਪਈ ਉਰੇ ਵਾਲੇ ਦੇ।
ਆਹੋ,
ਘੱਟ ਖਾ ਲੈਂਦਾ ਉਦੋਂ, ਹੁਣ ਸਰੋਟੇ ਲਈ ਜਾਂਦਾ ਗਾ। ਊਂ ਕਿਹੜਾ ਦੇ ਆ ਕੰਮ ਕਰ ਲੈਂਦਾ ਖੇਤ, ਖਾਦੀ ਨਹੀਂ ਜੇ ਭੈਣ ਦੀ।
ਖਾਣ ਨੂੰ ਕੀ ਖਾ ਲਿਆ? ਸਾਰਾ ਦਿਨ ਸਾਰਾ ਟੱਬਰ ਖਾਣ ਤੇ ਹੀ ਲੱਗੀ ਜਾਂਦਾ। ਕੰਮ ਕਿੰਨਾ ਕਰਕੇ ਆਇਆ ਤੇਰੇ ਨਾਲ?
ਕੰਮ ਕੀ ਕਰਕੇ ਆਇਆ ਸੀ ਮਾੜਾ ਜਿਹਾ? ਭੱਜ ਤਾਂ ਬਚਾ ਲਵਾਂ, ਫੁੱਦੂ ਬਣਾਈ ਜਾਂਦਾ ਤੂੰ ਮੈਨੂੰ ਓਏ।
ਚੰਗਾ ਰੌਲਾ ਨਾ ਪਾ, ਬੁੜੀਆਂ ਨੂੰ ਪਤਾ ਲੱਗ ਜੂਗਾ। ਦੇਖ ਲੈ ਬਈ ਆਪਦੀ ਭੈਣ ਨੂੰ ਲੈ ਕੇ ਟੱਪ ਜੂ ਨਾਲ।
ਕੁੜੀ ਨੂੰ ਪਤਾ ਲੱਗ ਜੂ ਨਾਲੇ ਹੋਰ। ਚੱਲ ਮੇਰੀ ਗੱਲ ਸੁਣ, ਚੱਲ ਤਾਂ ਤੇਰੇ ਨਾਲ ਮਜ਼ਾਕ ਕਰਦਾ ਸੀ ਮੈਂ।
ਹੂੰ।
ਤੇ ਓਏ ਉਹ ਤੇਰੀ ਭੈਣ ਕੱਪੜੇ ਕਿਹੋ ਜਿਹੇ ਪਾਈ ਬੈਠੀ ਆ ਉਹ?
ਕਿਉਂ ਸ਼ਹਿਰਾਂ ਵਾਲੇ ਆ ਹੁਣ, ਜਦੋਂ ਸ਼ਹਿਰ ਦੀ ਕੁੜੀ ਆ ਪਾਊ ਨਹੀਂ ਹੈਗੀ।
ਉਹ ਤਾਂ ਠੀਕ ਆ, ਤੇ ਉਹ ਮੇਰੀ ਮਾਂ ਨੂੰ ਕਹਿੰਦੀ ਸ਼ਾਂਤੀ ਆਉਂਦੀ ਆ, ਸ਼ਾਂਤੀ ਕਿਹੜੀ ਹੁੰਦੀ ਆ?
ਸ਼ਾਂਤੀ ਇਹ ਤੁਹਾਡੀ ਆ, ਉਹ ਰਿਲੈਕਸ ਫੀਲ ਕਰਦੀ ਆ ਉਹ ਚ। ਸ਼ਾਂਤੀ ਸ਼ੁੰਤੀ ਤੁਹਾਡੀਆਂ ਨੇ ਇਹ।
ਕੀ ਹੁੰਦਾ ਰਿਲੈਕਸ ਲੁਕਸ?
ਵਧੀਆ ਲੱਗਦਾ ਉਹਨੂੰ, ਸੌਖੀ ਰਹਿੰਦੀ ਹੈ ਜਾਨ।
ਅੱਛਾ ਵਧੀਆ ਵੀ ਉਹ ਆ, ਖੁੱਲੇ ਕੱਪੜੇ ਪਾ ਕੇ ਆਪਾਂ ਕਹਿੰਦੇ ਹੁੰਦੇ ਨਜ਼ਾਰਾ ਆ ਗਿਆ।
ਜਾਨ ਸੌ ਜਾਨ ਸੌਖੀ, ਜਿਵੇਂ ਤੂੰ ਕੁੜਤੇ ਪਜਾਮੇ ਚ ਕਰਦਾ ਲੈਕਸ ਫੀਰਾਂ, ਜੇ ਹੁਣ ਤੇਰੇ ਜੀਨ ਪਵਾ ਦਈਏ ਕਿੱਥੋਂ ਕਰੇਂਗਾ ਤੂੰ
ਐਂ ਉਹ ਉਹੀ ਭਾਈ ਸਾਹ ਘੁੱਟ ਜਾਂਦਾਗਾ।
ਫੇਰ? ਉਹ ਲੋਰਾ
ਅੱਛਾ, ਉਹ ਮੈਂ ਤਾਂ ਪਤਾ ਨਹੀਂ ਕਿਹੜੀ ਸ਼ਾਂਤੀ ਹੁੰਦੀ, ਮੈਂ ਨਹੀਂ ਫੜੂੰਗਾ। ਮੈਂ ਕਿਹੜੀ ਸ਼ਾਂਤੀ ਆ, ਮੈਂ ਦੇਖਾਂ ਕਿਹੜੀ ਸ਼ਾਂਤੀ ਹੁੰਦੀ ਆ।
ਬਾ ਫੜੀ, ਅਸੀਂ ਤਾਂ ਅਨਪੜ੍ਹ ਟੋਲਾ ਵਾਹਵਾ ਕੱਟੀ ਜਾਂਦੀ ਆ ਤੁਹਾਡੇ ਚ।
ਉਹਦੀ ਮਾਂ ਕਹਿੰਦੀ ਸ਼ਾਂਤੀ ਹੁੰਦੀ, ਪੁੱਛਿਆ ਮੈਂ ਕੱਲ ਨੂੰ ਪੁੱਛਦਾ। ਚੱਲ ਫਿਰ ਐਂ ਤਾਂ ਕਰ, ਮੇਰੇ ਨਾਲ ਖੇਤ ਬਾਗ ਚੱਲ।
ਨਾ ਅੱਜ ਨਹੀਂ ਹੋ ਜਾਂਦਾ ਭਰਾ, ਮੇਰਾ ਹੱਡ ਪੈਰ ਦੁਖੀ ਜਾਂਦੇ ਨੇ, ਮੈਂ ਤਾਂ ਪੈਣਾ।
ਕਿਉਂ? ਓਏ ਹੁਣ ਠੰਡ ਜੀ ਹੋ ਗਈ।
ਉਹ ਨਹੀਂ, ਮੈਂ ਨਾ ਐਂ ਕਰੂੰਗਾ ਤੇ ਮੇਰੇ ਜਾਲੀਦਾਰ ਦਾ ਕੁੜਤਾ ਪਜਾਮਾ ਹੋਵੇ ਪੂਰੀਆਂ ਬਾਹਾਂ ਵਾਲਾ, ਉਹ ਪਾ ਕੇ ਲਿਆਉਂਗਾ, ਇਹਦੇ ਨਾਲ ਤਾਂ ਕਸੀਰ ਬਾਹਾਂ ਖਾ ਜਾਣਗੇ।
ਚੱਲ ਕੋਈ ਨਾ, ਕੋਈ ਨਾ, ਤੈਨੂੰ ਹਿਸਾਬ ਚ ਆਉਂਦਾ ਉਹ ਜੋੜ ਤਾਂ ਲਾਉਣਾ ਪਊਗਾ।
ਮੈਂ ਪੈਣਾ, ਤੂੰ ਜਾ। ਚੰਗਾ, ਉੱਧਰ ਮੇਰੀ ਭੈਣ ਨੂੰ ਨਹੀਂ ਪੈਣ ਦਿੰਦੇ, ਇੱਧਰ ਮੈਨੂੰ ਨਹੀਂ ਪੈਣ ਦਿੰਦੇ।
ਮਾਸੀ ਕੀ ਪੰਡ ਧੋਣ ਲੱਗੀ?
ਹੋਰ ਮਹਾ ਚੌਲਾਂ ਵਾਲੇ ਭਾਂਡੇ ਚੱਕ ਦੋ। ਚਲੋ
ਅੱਛਾ, ਕੀ ਕਰਦੀ ਆ ਮਾਂ?
ਆ ਕੁੰਡੀਆਂ ਜੀਆਂ ਇਹ ਚ ਪਾਉਂਦੀ ਸੀ, ਪਸ਼ੂ ਖਾਂਦੇ ਨਹੀਂਗੇ।
ਓਏ ਆ ਤਾਂ ਮੈਂ ਕਰ ਦੂੰ, ਤੂੰ ਬਹਿ ਜਾ ਉਰੇ, ਮੇਰੀ ਗੱਲ ਸੁਣ।
ਹਾਂ ਹਾਂ, ਦੱਸ ਪੁੱਤ।
ਮਾਂ ਤੇ ਕਾਲਾ ਕੇ ਹਿਸਾਬ ਸਿਰ ਨਹੀਂ ਆਉਂਦਾ ਹੈਗਾ, ਮੇਰੇ ਜਾਂਦੇ ਨੂੰ ਡੰਡ ਲਾਈ ਜਾਏ ਪੈਂਦਾ।
ਡੱਡ ਲਾਉਣ ਨੂੰ ਖਾ ਵਾਲਾ ਲਿਆ ਉਹ।
ਉਹੀ ਤਾਂ ਗੱਲ ਆ।
ਫਾਲਤੂ ਖਾਣ ਨੂੰ ਮਿਲ ਗਿਆ ਹੁਣ।
ਤੂੰ ਮੇਰੀ ਗੱਲ ਸੁਣਨਾ, ਉਹੀ ਸਕੀਮ ਲਾ ਫਿਰ ਹੁਣ।
ਚੱਲ ਫਿਰ ਮੈਂ ਕਰਮਜੀਤ ਨਾਲ ਰਹਿ ਕਰਾਂ।
ਅਰੇ ਇਹ ਕੀ ਕਰਨੀ ਆ? ਅਰੇ ਕਰਨ ਨੂੰ ਕੀ ਆਪਾਂ ਕੋਈ ਕੱਪ ਜਿੱਤ ਕੇ ਲਿਆਉਣਾ, ਕੋਈ ਚੀਜ਼ ਲੈ ਕੇ ਆਉਣੀ ਆ ਕੋਈ?
ਆਏ ਨਹੀਂ ਕਹਿੰਦੀ ਮੈਂ ਪੁੱਤ ਤੈਨੂੰ, ਤੂੰ ਸੁਣਦਾ ਨਹੀਂ।
ਹਾਂ,
ਇਸ ਨਹੀਂ, ਉਹ ਤਾਂ ਮੈਂ ਆਪੇ ਕਰ ਲੂੰ, ਆਪੇ ਕਰ ਲੂੰ।
ਅਰੇ ਰੂ ਕੋਈ ਨਹੀਂ, ਤੂੰ ਬਾਲ ਜਿਹਾ ਖੋਲ ਕੇ ਬਹਿ ਜਾ, ਠੀਕ ਆ, ਮੰਜੇ ਤੇ, ਉਹ ਡਰ ਜੂ ਆਪੇ। ਹਾਂ,
ਹੁਣ ਮਾੜੀ ਸਕੀਮ ਤਾਂ ਦੱਸ ਦਈਏ
ਸਕੀਮ ਕਿਹਨੂੰ?
ਭੈਣ ਨੂੰ, ਗੱਲ ਆ ਆਪਣੀ ਤੇਰੀ ਚਾਚੀ ਨੂੰ।
ਉਹਨੂੰ ਤਾਂ ਪਤੀ ਆ, ਮਾਸੀ ਨੂੰ ਤਾਂ ਵੀ ਕੀ ਆਉਣਾ।
ਪਤਾ ਤਾਂ ਹੈਗਾ, ਉਹ ਥੋੜਾ ਜਿਹਾ ਉਹ ਹੁੰਬਲੇ ਪੈ ਜਾਂਦੀ ਹੈ, ਉਹ ਡਰ ਜੂਗੀ ਮੈਨੂੰ ਦੇਖ ਕੇ।
ਹਾਂ, ਉਹਨੂੰ ਕਿਉਂ ਦੱਸਦੀ ਜਾ ਕਰਦੇ ਆ ਭਾਈ,
ਹਾਂ, ਉਹਨੂੰ ਐ ਤਾਂ ਪਤਾ, ਫਿਰ ਉਹ ਡਰ ਜਾਂਦੀ ਹੈ ਛੇਤੀ।
ਉਹਨੂੰ ਗੋਲੀ ਮਾਰ ਲੈਣਾ।
ਚੱਲ ਮਾਰ ਲੈ,
ਮਾਸੀ, ਮਾਸੀ ਉਰੇ ਹੀ ਮਾੜਾ ਜਿਹਾ।
ਚੱਲ ਮਾੜਾ ਜਿਹਾ ਕਹਿ ਦਈਏ ਫਿਰ ਆਪਾਂ
ਉਹ ਫਿਰ ਤੇ ਮੇਰੀ ਗੱਲ ਸਕੀਮ ਲਾਈ ਹੱਥ ਨੇ ਕਿਵੇਂ?
ਆਥਣੇ ਦੇਖ ਲਾ, ਤੂੰ ਭੈਣ ਨੂੰ ਪੁੱਛ ਲੈ।
ਤੇ ਕੀ ਹੋ ਗਿਆ ਹੁਣ ਤੈਨੂੰ?
ਮਾਸੀ ਉਹੀ ਸਕੀਮ ਲਾਉਣੀ ਆਪਾਂ।
ਸਕੀਮ ਦੀ ਗੱਲ ਕਰਦੇ ਆ,
ਮੈਂ ਤੈਨੂੰ ਆਪ ਕਿਹਾ ਤੇਰੀ ਮਾਂ ਨੂੰ ਵੀ ਨਾ
ਆ ਕਹਿੰਦੀ ਮਾਸੀ ਨੂੰ ਪੁੱਛ ਲਾ, ਮੈਂ ਇਹਨੂੰ ਐਂ ਕਹਿਣਾਗਾ, ਮਹਾ ਹੱਥ ਨੇ ਉਹ,
ਮਾੜਾ ਮੈਂ ਪੁੱਛ ਲਾ। ਮੈਂ ਕਿਹਾ ਊਂ ਤਾਂ ਉੱਡਣਾ ਨਹੀਂ ਉਹ ਸਕੀਮ।
ਕੁਛ ਨਹੀਂ ਹੁੰਦਾ ਹੈਗਾ, ਊਂ ਹੋ ਜਾਂਦਾ ਨੀ।
ਮੇਰੀ ਗੱਲ ਸੁਣੋ, ਹਰਸ਼ ਹੱਥ ਨੇ ਨਹਾਉਂਦੀ ਜੀ ਹੁੰਦੀ ਆ, ਮੇਰੀ ਗੱਲ ਸੁਣ ਲਓ ਤੁਸੀਂ, ਠੀਕ ਆ?
ਜਾਂਦਾ ਨਾ
ਤੂੰ ਐਵੇਂ ਨਾ ਡਰ ਜੇ ਜਾਈ, ਕੁਛ ਨਹੀਂ ਹੁੰਦਾ, ਤੇਰੀ ਮਾਂ ਨੂੰ ਕਿਤੇ ਡਰ ਜਾਏਗਾ।
ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣ ਲਓ।
ਇਹ ਤਾਂ ਕੀ ਡਰਦਾਗਾ।
ਹਾਂ
ਹਰਸ਼ ਹੱਥ ਨੇ 6:30 ਨਹਾਉਂਦੀ ਹੈਗੀ, ਉਹਦਾ ਨਹਾਉਣ ਲੱਗ ਜੂਗੀ ਹਰਸ਼ ਤਾਂ, ਠੀਕ ਆ?
ਹਾਂ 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 ਹਾਂ,
ਤੇ ਆਹ ਹੱਥ ਨੇ ਇਕੱਲਾ ਉਧਰ,
ਠੀਕ ਆ,
ਮੈਂ ਖੇਤ ਕਹੀਂ ਟਲ ਜੂੰਗਾ।
ਠੀਕ ਹੈ।
ਚੰਗਾ, ਚੱਲ ਠੀਕ ਆ।
ਐ ਸਕੀਮ ਲਾਓ ਤੁਸੀਂ, ਆਦਾ ਕੁੱਤੀਆਂ ਪੱਟ ਜੂ।
ਹੋਰ ਇਹ ਤਾਂ ਆਪਣਾ ਬਾਹਲਾ ਖਰਚ ਕਰਨਗੇ ਓਏ।
ਤੂੰ ਬਸ ਪੂਰੀ ਉਹ ਕਰਨੀ ਆ, ਮੈਂ ਐਕਟਿੰਗ ਕਰਨੀ ਆ, ਠੀਕ ਆ? ਭੂਤ ਵਾਲੀ ਵੀ, ਤੇਰੇ 'ਚ ਭੂਤ ਆ ਗਿਆ, ਬਸ ਵਾਲ ਖੁੱਲੇ ਛੱਡ ਲਈ ਤੂੰ।
ਚੱਲ ਕੋਈ ਨਾ, ਇਹ ਚੁੱਪ ਕਰ, ਐਂ ਪਤਾ ਦੋਨੇ ਭੈਣ ਭਾਈ ਸੁਣੀ ਜਾਂਦੇ ਹੁਣ।
ਹਾਂ
ਮੈਂ ਸਮਝਾਈ ਸੀ ਪੁੱਤ ਨੂੰ ਗੱਲ ਤੇਰੀ ਮਾਂ ਨੂੰ, ਮੈਂ ਕਿਹਾ ਤੂੰ ਉਹੀ ਕੁਛ ਕਰ,
ਨਹੀਂ, ਹੁਣ ਚੁੱਪ ਕਰ ਜਾ, ਨਹੀਂ ਪਤਾ ਤਾਂ ਸੁਣੀ ਜਾਂਦੇ ਦੋਨੇ ਭੈਣ ਭਾਈ।
ਨਾਲੇ ਫਿਰ ਮੂੰਹ ਤੇ ਦਿਨ ਦੇਖੀ ਤੂੰ ਦੋਨੇ ਭੈਣ ਭਾਈਆਂ ਨਾਲ ਤਾਂ ਉਹ ਕੰਮ ਲੱਗ ਜੂਗੀ।
ਚੱਲ ਉਹ ਤਾਂ ਅੰਦਰ ਹੀ ਰਹੂ, ਕੋਈ ਚੱਕਰ ਨਹੀਂ। ਇਹ ਆਹ ਟੱਪ ਜੂ ਕੁੱਤੀ।
ਕਿਹਦਾ ਉਹ ਕੰਮ ਵੀ ਲੱਗ ਜੂ ਕਰਨਾ।
ਜੇ ਪੁੱਛਣ ਲੱਗੀ ਕਿੱਧਰ ਗਿਆ ਮੇਰਾ ਭਾਈ, ਕਹਿੰਦੇ ਸਾਨੂੰ ਨਹੀਂ ਪਤਾ ਵੀ ਕਿੱਧਰ ਗਿਆ, ਦੱਸ ਦੁੱਸ ਨਾ ਦਿਓ।
ਆਹੋ, ਆਪੇ ਦਾ ਨਹੀਂ, ਆਪਾਂ ਤਾਂ ਦੱਸਦੇ ਨੇ, ਆਪੇ ਫੋਨ ਕਰਕੇ ਪੁੱਛੇ ਨਾ ਪੁੱਛੇ।
ਹਾਂ ਵੀ ਕਿਵੇਂ ਉਹ ਆ, ਐਂ ਹੋਊਗਾ।
ਹੋ ਚੱਲ ਆ ਜਾ।
ਪਰ ਇੱਕ ਗੱਲ ਹੋਰ ਆ, ਹਰਸ ਦੇ ਭਿਣਕਣਾ ਪੈ ਜੇ ਗੱਲ ਕਦੇ ਵੀ ਆਪਾਂ ਨੇ ਆਹ ਸਕੀਮ ਲਾਈ ਆ।
ਹਾਂ ਦੱਸ। ਆਹੋ, ਨਹੀਂ ਪੈਂਦੇ।
ਨਹੀਂ ਨਹੀਂ ਨਹੀਂ, ਤੂੰ ਨਾ ਦੱਸਦੀ ਕਿਤੇ ਉਹਨੂੰ ਸਾਰਾ ਕੁਝ ਦੱਸਣਾ।
ਮੈਂ ਕਦੋਂ ਦੱਸੂਗਾ, ਮੈਂ ਪਗਲਾਂਗਾ।
ਹਾਂ ਦੱਸੀ ਨਾ।
ਉਹ ਤੇਰੇ ਅੱਖਾਂ ਜੀਆਂ ਡਰਾ ਲੈਂਦੀ, ਅੱਖਾਂ ਜੀਆਂ ਕੱਢ ਕੇ।
ਉਹ ਗੱਲ ਚ ਡਰ, ਉਹ ਗੱਲ ਵੱਖਰੀ ਆ, ਮੈਂ ਡਰਦਾ ਡਰਦਾ ਨਹੀਂ ਹੈਗਾ।
ਹਾਂ, ਆ ਚੱਕ ਦੇ, ਮੈਨੇ ਫੌੜਾ ਜਿਹਾ ਵਿਚਾਲੇ ਪਿਆਗਾ।
ਹਾਂ, ਤੁਹਾਨੂੰ ਐਵੇਂ ਡਰਦਾਗਾ, ਡਰਦਾ ਵੇ ਭੋਰਾ ਵੀ ਨਹੀਂ ਤੂੰ।
ਕੋਈ ਨਹੀਂ, ਮੈਂ ਗੋਹਾ ਇਕੱਠਾ ਕਰਕੇ ਆਉਂਦੀ ਹਾਂ।
ਆ ਚੱਲ ਗਏ,
ਹਾਂ, ਮੈਂ ਤਾਂ ਸਿੱਧੀ ਗੱਲ ਆ ਨਾ ਉਹਨਾਂ ਨੂੰ, ਉਹਦਾ ਤੁਹਾਨੂੰ ਤੰਗ ਕਰਦੀ ਤਾਂ ਕਰਕੇ ਕਹਿਣਾ ਮੈਂ।
ਚੱਲ ਠੀਕ ਆ।